ਲੈ ਵੀ ਮਿੱਤਰੋ, ਹੋ ਗਿਆ ਬਾਈ ਵਲੌਗ ਸਟਾਰਟ ਸਵੇਰ ਦਾ। ਤਰੀਕ ਕਿੰਨੀ ਹੈਗਾ ਜੀ ਅੱਜ? 6 ਦਸੰਬਰ ਆ ਮਿੱਤਰੋ ਤੇ ਪੋਹ ਦੇ ਦਿਨ ਨੇ। ਲਵੀ ਆ ਗਿਆ ਪੋਹ ਤੇ ਸਰਦਾਰ ਹੋਰੀ ਇੱਧਰ ਬੈਠੇ ਕੁਰਸੀਆਂ ਡਾਹੀ। ਤੇ ਕਹਿੰਦੇ ਵੀ ਤਬੇਲੇ 'ਚ ਬੈਠਣ ਦਾ, ਚਲੋ ਆਉਣ ਦਾ ਤੇ ਬੈਠਣ ਦਾ ਸਕੂਨ ਹੀ ਜ਼ਿਆਦਾ ਹੁੰਦਾ, ਠੀਕ ਹੈ। ਮਤਲਬ ਇੱਥੇ ਕੋਈ ਜਾਨਵਰਾਂ ਨੂੰ ਆ ਕੇ ਦੇਖਦਾ ਬਹਿੰਦਾ, ਮਤਲਬ ਇਹਦੀ ਕੋਈ ਕੀਮਤ ਨਹੀਂ ਹੈਗੀ, ਠੀਕ ਆ। ਐ ਹੁੰਦਾ ਮਿੱਤਰੋ, ਸਵੇਰੇ ਸਵੇਰੇ ਬਾਈ ਆਪਾਂ ਇਹਨਾਂ ਦੀ ਸਫਾਈ ਕਰਦੇ ਆ। ਇੱਧਰ ਮਨਾਖੀ ਖੜੀ ਆ, ਇੱਧਰ ਬੂਰੀਆਂ ਖੜੀਆਂ ਨੇ, ਠੀਕ ਆ। ਸਫਾਈ ਸਫੂਈ ਕਰਨ ਵਾਲੀ ਪਈ ਆ ਹਜੇ ਤੇ ਪ੍ਰਸ਼ਾਦਾ ਪਾਣੀ ਛਕ ਲਿਆ। ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਵੀ ਦਿਨੇ ਕੀ ਕੁਝ ਕਰਾਂਗੇ, ਨਹੀਂ ਪਤਾ ਬਈ ਕਿੱਧਰ ਨੂੰ ਹੋ ਜਾਈਏ ਹਨਾ। ਆਪਾਂ ਜਾਨਵਰਾਂ ਨੂੰ ਸਾਂਭਦੇ ਸਾਂਭਦੇ ਬਾਹਰ ਅੰਦਰ ਦੇ ਵੀ ਕੰਮ ਜਾਂਦੇ ਹੁੰਦੇ ਆ, ਠੀਕ ਆ। ਹੁਣ ਆਪਾਂ ਕਰਾਂਗੇ ਬਈ ਸਫਾਈ। ਪਾਣੀ ਪਿਆ ਤਾ? ਪਾਣੀ ਪਿਆ ਤਾ? ਪਾਣੀ ਪਿਆ ਤਾ ਬਾਈ, ਠੀਕ ਆ। ਤੇ ਹੁਣ ਆਪਾਂ ਕਰਦੇ ਆ ਸਫਾਈ ਤੇ ਅੱਜ ਮੈਨੂੰ ਲੱਗਦਾ ਬਾਜ ਕੱਢਾਂਗੇ ਸ਼ਾਮ ਨੂੰ ਹਨਾ, ਕਾਠੀ ਕੂਠੀ ਪਾ ਕੇ। ਤੇ ਬਾਕੀ ਬਈ ਦੇਖੀ ਚੱਲਿਓ ਤੇ ਸਭ ਦੇ ਜਾਨਵਰ ਰਹਿਣ ਤੰਦਰੁਸਤ, ਸਭ ਨੂੰ ਰੱਬ ਰਾਜੀ ਖੁਸ਼ੀ ਰੱਖੇ, ਸਭ ਨੂੰ ਤੰਦਰੁਸਤੀਆਂ ਬਖਸ਼ੇ, ਠੀਕ ਆ। ਬਸ ਦੇਖੀ ਚੱਲਿਓ ਵਲੌਗ। ਬਾਕੀ ਸਰਦਾਰ ਅੱਜ ਹਾਜ਼ਰ ਆ ਵਲੌਗ ਚੋਂ, ਤਾਂ ਗੈਰ ਹਾਜ਼ਰ ਹੋ ਜਾਂਦਾ ਇਹ, ਠੀਕ ਆ। ਤਿੰਨੇ ਆਪਾਂ ਇੱਥੇ ਹੀ ਬਈ ਆਪਾਂ ਕੰਮਕਾਰ ਕਰਦੇ ਆ ਤੇ ਕਣਕਾਂ ਉੱਗ ਰਹੀਆਂ ਖੜੀਆਂ ਪਰਲੇ ਪਾਸੇ, ਤੁਸੀਂ ਦੇਖ ਸਕਦੇ ਹੋ। ਤੇ ਕੁਰਸੀਆਂ ਸਰਦਾਰ ਨੇ ਨਵੀਆਂ ਲੈ ਲਈਆਂ ਬੈਠਣ ਲਈ ਵੀ ਵਿਹਲੇ ਆ। ਤੇ ਜਿਹੜੇ ਵੀਰ ਆਲੂ ਲਾ ਲੈਂਦੇ ਨੇ, ਸਬਜ਼ੀ ਲਾ ਲੈਂਦੇ ਆ, ਉਹ ਕਹਿੰਦੇ ਹੁੰਦੇ ਵੀ ਸਿਆਲ ਹੁੰਦਾ ਵਿਹਲਾ ਰਹਿਣ ਲਈ। ਸਰਦਾਰਾ, ਕੀ ਕਹੇਗਾ?
ਵਿਹਲੇ ਤਾਂ ਬਾਈ ਰਹਿਣਾ ਨਹੀਂ ਚਾਹੀਦਾ। 5 ਵਜੇ ਉੱਠੇ ਆ।
ਅੱਛਾ।
10 ਵੱਜ ਗਏ, ਕੁਛ ਮਿੰਟ ਹੋ ਗਏ।
ਅੱਜ ਪਾਣੀ ਧਾਣੀ ਸਾਰਾ ਕੁਝ ਤਾਂ ਐਂ ਪਿਆ ਆ।
ਹਾਂ, ਪਿਆ ਆ ਬਾਈ, 5 ਘੰਟੇ ਲੱਗ ਗਏ। ਪਸ਼ੂ ਪਾਲਣ ਵਾਲਾ ਬੰਦਾ ਪਸ਼ੂਆਂ 'ਚ ਹੀ ਰਹੇ।
ਪਸ਼ੂਆਂ 'ਚ ਹੀ ਰਹੇ ਹਨਾ।
ਜਾਨਵਰਾਂ 'ਚ ਰਹੇ।
ਹਾਂ, ਸੋ ਮਿੱਤਰੋ, ਸਾਰੇ ਜਾਨਵਰ ਆਪਣੇ ਇੱਧਰ ਖੜੇ ਨੇ ਤੇ ਆਪਾਂ ਕਰਦੇ ਆਂ ਸਫਾਈ। ਚੱਲ ਹੋ ਖੜਾ। ਐ ਠੰਡ ਜੀ ਧੁੱਪ ਜੀ ਸੇਕ, ਠੰਡ ਜੀ ਮੰਨਦੇ ਆ ਵੱਧ ਬਾਈ ਇਹ।
ਸੇਕ ਲਈ ਸਵੇਰੇ। ਸਵੇਰੇ ਸਵੇਰੇ ਧੁੱਪ ਸੇਕਣੀ ਜ਼ਰੂਰੀ ਹੈ, ਜਾਨਵਰ ਸੇਕੀ ਜਾਂਦੇ ਆ, ਆਪਾਂ ਵੀ ਸੇਕ ਲਈ ਥੋੜੀ ਥੋੜੀ।
ਤੇ ਆਪਣਾ ਸੁੱਚਾ ਵੀ ਠੀਕ ਆ, ਹੌਲੀ ਹੌਲੀ ਚਾਰਜ ਹੋਵਾਂਗੇ।
ਬਾਅਦ ਤੋਂ ਬਾਅਦ ਚ ਲੱਗੇ ਰਹਾਂਗੇ।
ਹਾਂ, ਇਧਰੋਂ ਬਾਈ ਆਪਣੀ ਬੂਰੀ ਆ ਦੇਖੋ, ਗਾਲਾਂ ਕਰੀ ਜਾਂਦੀ ਆ, ਦੇਖੋ ਐ ਕਰਦੀ ਆ ਗਾਲਾਂ। ਇਹ ਵੀ ਸੌਂਦੇ ਆ, ਧੁੱਪ ਸੇਕਦੇ ਆ ਤੇ ਇਧਰੋਂ ਆ ਲੱਗ ਰਹੀ ਆ ਵੀ ਮੈਨੂੰ ਦਾਣਾ ਲਿਆਓ, ਠੀਕ ਆ। ਐ ਕੰਮਕਾਰ ਚੱਲਦਾ ਬਾਈ, ਬਾਕੀ ਦੇਖੀ ਚੱਲਿਓ ਕੀ ਬਣਦਾ। ਇੱਕ ਨਾ ਕਾਈ ਆਪਾਂ ਸ਼ੋ ਸਟਾਰ ਪਾਉਣੇ ਆ ਤੇ ਡਾਇਮੰਡ ਪਾਉਣੇ ਆ, ਆਪਾਂ ਕਿਵੇਂ ਵਰਤਦੇ ਆ ਕਾਈ ਰਲਾ ਕੇ ਇਹਨਾਂ ਨੂੰ?
ਇਹ ਬਸ ਬਾਈ 60 ਕਿਲੋ ਚ 30 ਕਿਲੋ ਆ ਪਾ ਦਿੰਦੇ ਆ।
ਅੱਛਾ।
60 ਕਿਲੋ ਡਾਇਮੰਡ ਹੋ ਜਾਂਦੀ ਹੈ।
ਸ਼ੋ ਸਟਾਰ ਹੋ ਜਾਂਦੀ ਆ।
ਹਾਂ, ਡਾਇਮੰਡ ਤੇ 30 ਕਿਲੋ ਸ਼ੋ ਸਟਾਰ।
ਇਹ ਆਪਾਂ ਸੁੱਚੇ ਨੂੰ ਵਰਤ ਰਹੇ ਆ।
ਲਾ ਕੇ ਰੱਖ ਦਿੰਦੇ ਆ ਬਾਈ, ਫਿਰ ਐ ਨਾ ਨਹੀਂ ਕਿਲੋ ਪਾਉਣੀ ਹੁੰਦੀ ਆ ਉਹ।
ਠੀਕ ਹੈ।
ਸ਼ੋ ਸਟਾਰ ਦੇ ਵਿੱਚ।
ਅੱਛਾ।
ਕਿਲੋ ਦੇਣੀ ਹੁੰਦੀ ਆ ਉਹ।
ਹਾਂ, ਮਤਲਬ ਫਿਰ ਉਹ ਕੱਲੀ ਤਾਂ ਲੋਟ ਨਹੀਂ ਆਉਂਦੀ।
ਹਾਂ, ਫਿਰ ਲਾ ਕੇ ਰੱਖ ਦਿੰਦੇ ਆ ਵੀ ਮਾੜੀ ਮਾੜੀ ਕਿੰਨੇ ਟਾਈਮ ਵਗ ਜਾਂਦੀ ਹੈ।
ਤੇ ਵੀਡੀਓ ਨਾਲ ਬਾਈ ਬਣੇ ਰਹੋ, ਦੇਖੀ ਚੱਲੋ ਵੀ ਵਿੱਚੋਂ ਕਿਵੇਂ ਦੀ ਨਿਕਲੂ ਇਹ। ਲੈ ਖੋਲ ਇਹਨੂੰ, ਢੇਰੀ ਕਰ। ਠੀਕ ਹੈ। ਇੱਕ ਬਾਈ ਘੋੜੀਆਂ ਨੂੰ ਹੁੰਦਾ ਪਲੈਟੀਨਮ ਮਾਡਲ, ਇੱਕ ਹੁੰਦਾ ਬਾਈ ਡਾਇਮੰਡ ਮਾਡਲ, ਇੱਕ ਹੁੰਦਾ ਸ਼ੋ ਸਟਾਰ। ਆਪਾਂ ਸੁੱਚੇ ਵਾਸਤੇ ਆਹ ਚੀਜ਼ ਬਣਾ ਰਹੇ ਆ। ਲੈ ਸਿੱਟ ਇਹਨੂੰ।
ਥੱਲੇ ਢੇਰੀ ਕਰ ਲੈ ਇਹਨੂੰ, ਪਰ ਲਾ ਕੇ ਰੱਖਾਂਗੇ ਬਈ। ਆਹ ਦੇਖੋ, ਇੱਕ ਚੀਜ਼ ਹੋਰ ਐਡ ਕਰਤੀ ਬਈ, ਜਿਹੜੀ ਸੂਰਜਮੁਖੀ ਸੀ ਨਾ, ਉਹ ਡਾਇਮੰਡ 'ਚ ਵੀ ਮਤਲਬ ਕਿ ਇਹਨਾਂ ਨੇ ਪਾਤੀ ਹਨਾ ਕਈ। ਆਹ ਚੀਜ਼ ਬਈ ਡਾਇਮੰਡ 'ਚ ਵੀ ਪਾਤੀ। ਲੈ ਘਰ ਦੇ ਢੇਰੀ। ਐਵੇਂ ਚੱਲਦਾ ਮਿੱਤਰੋ ਕੰਮ, ਠੀਕ ਆ। ਤੇ ਇਹੋ ਜੀ ਹੁੰਦੀ ਹੈ ਬਈ ਆਹ ਡਾਇਮੰਡ, ਤੇ ਜਿਹੜੀ ਆ ਸ਼ੋ ਸਟਾਰ ਉਹ ਵੀ ਤੁਹਾਨੂੰ ਦਿਖਾਵਾਂਗੇ, ਦੇਖੀ ਚੱਲਿਓ। ਇਹ ਆਪਾਂ ਡਾਇਮੰਡ ਢੇਰੀ ਕਰਤਾ ਹੁਣ, ਠੀਕ ਆ। ਐ ਆ ਮਿੱਤਰੋ, ਇਹ ਡਾਇਮੰਡ ਆ ਗਈ ਤੇ ਹੁਣ ਕਰ ਕਾਈ ਉਹ ਸ਼ੋ ਸਟਾਰ, ਠੀਕ ਆ। ਐ ਚੱਲਦਾ ਕੰਮਕਾਰ ਬਾਈ। ਫੀਡ ਘੋੜਿਆਂ ਦੀ ਆਪਾਂ ਨੂੰ ਸਾਲ ਹੋ ਗਿਆ ਬਾਈ ਵਰਤਦਿਆਂ ਨੂੰ ਤੇ ਬਹੁਤ ਘੈਂਟ ਰਿਜ਼ਲਟ ਆ। ਤੇ ਬਾਕੀ ਘੋੜਿਆਂ ਵਾਲਿਆਂ ਤੱਕ ਬਈ ਵੀਡੀਓ ਸ਼ੇਅਰ ਕਰਿਆ ਕਰੋ ਹਨਾ, ਵੀ ਆਹ ਚੀਜ਼ ਵਰਤੋ, ਬਹੁਤ ਘੈਂਟ ਰਿਜ਼ਲਟ ਆ ਇਹਦਾ, ਠੀਕ ਆ। ਇਹ ਆ ਮਿੱਤਰੋ ਇਹ ਜੀ ਦੇਖੋ, ਇਹ ਆ ਸ਼ੋ ਸਟਾਰ, ਮਤਲਬ ਇਹ 'ਚ ਜੜੀ ਬੂਟੀਆਂ ਉਦੋਂ ਵੀ ਜ਼ਿਆਦੇ ਨੇ, ਠੀਕ ਆ। ਕਰੋ ਚੈੱਕ, ਇਹ ਇਹ ਜੀ ਆ, ਠੀਕ ਆ। ਇੰਨਾ ਫਰਕ ਆ ਬਈ। ਆਹ ਡਾਇਮੰਡ ਆ ਥੱਲੜੀ ਤੇ ਆਹ ਉੱਪਰਲੀ ਸ਼ੋ ਸਟਾਰ ਆ। ਹੁਣ ਇਹਨੂੰ ਰਲਾ ਕੇ ਰੱਖ ਦਾਂਗੇ ਕਿ ਨਹੀਂ ਗਈ, ਇਹਨਾਂ ਗੱਟਿਆਂ 'ਚ ਹੀ ਪਾ ਦਾਂਗੇ। ਤੇ ਬਾਈ ਆਪਾਂ ਇਹ ਵਰਤਦੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ, ਉਹਨਾਂ ਤੱਕ ਬਈ ਜਿਨ੍ਹਾਂ ਨੂੰ ਦਿੱਕਤ ਆਉਂਦੀ ਆ ਵੀ ਘੋੜੇ ਨੂੰ ਕੀ ਪਾਈਏ, ਠੀਕ ਆ। ਹੁਣ ਸੌਖਾ ਤਰੀਕਾ ਹੋ ਗਿਆ, ਪਹਿਲਾਂ ਤਾਂ ਸੀਗਾ ਵੀ ਘੋੜੇ ਨੂੰ ਕੀ ਪਾਈਏ, ਕੀ ਫੀਡ ਪੈਂਦੀ ਆ। ਇਹ ਬੈਲੈਂਸ ਡਾਈਟ ਆ ਮਿੱਤਰੋ। ਐ ਚੱਲਦਾ ਕੰਮ ਕਾਰ, ਬਾਕੀ ਦੱਸਿਓ ਕਮੈਂਟ ਕਰਕੇ। ਹਾਂਜੀ ਮਿੱਤਰੋ, ਬੜੇ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਆ ਬਈ ਘੋੜਿਆਂ ਨੂੰ ਕਿਹੜੀ ਫੀਡ ਪਾਈ ਆ। ਆਪਾਂ ਬਈ ਇਹ ਪਾਈ ਹੈਗੀ ਡਾਇਮੰਡ ਦੀ ਬੋਰੀ ਤੇ ਸ਼ੋ ਸਟਾਰ ਦੀ। ਇਹਨੂੰ ਆਪਾਂ ਕਾਈ ਰਲਾ ਕੇ ਰੱਖ ਲੈਂਦੇ ਆ।
ਹਾਂ,
ਇਹਨੂੰ ਮਿੱਤਰੋ ਰਲਾ ਕੇ ਰੱਖ ਲੈਂਦੇ ਆ। ਤੇ ਕਿਵੇਂ ਪਾਉਣੇ ਦਿਨ ਚ ਆਪਾਂ?
ਦਿਨ ਚ ਤਿੰਨ ਟਾਈਮ ਪਾ ਦਿੰਦੇ ਆ।
ਅੱਛਾ, ਕਿੰਨੀ ਕਿੰਨੀ?
ਮੰਨ ਲੈ ਕਿਲੋ ਕਿਲੋ ਪਾ, 3 ਕਿਲੋ ਫੀਡ ਦਿੰਦੇ ਆ ਆਪਾਂ।
ਕੱਲੇ ਸੁੱਚੇ ਨੂੰ?
ਹਾਂ,
ਕੱਲੇ ਸੁੱਚੇ ਨੂੰ ਮਿੱਤਰੋ ਆਹ ਫੀਡ ਚੱਲੀ ਜਾਂਦੀ ਆ। ਜੇ ਤੁਸੀਂ ਬਈ ਸ਼ੋ ਸਟਾਰ ਪਾਉਣੇ ਹੋ ਤਾਂ ਬਾਈ ਇਹਦੇ ਵਿੱਚ ਡਾਇਮੰਡ ਰਲਾ ਲਿਆ ਕਰੋ। ਕੱਲੀ ਸ਼ੋ ਸਟਾਰ ਕਾਈ ਥੋੜਾ ਜਿਹਾ ਮਤਲਬ ਕਿ ਲਿੱਦ ਭੰਨਣ ਲੱਗ ਜਾਂਦੀ ਹੈ ਨਾ।
ਆ ਦੇ ਉਹ ਸਟਾਰ ਚ ਸਾਰਾ ਕੁਝ ਆ ਬਈ, ਵਿੱਚ ਤਾਰਾ ਮੀਰਾ ਵੀ ਆ ਇਹਦੇ, ਸਰੋਂ ਵੀ ਆ, ਵੀ ਮੰਨ ਲਾ ਸਾਰੀਆਂ ਚੀਜ਼ਾਂ ਯਾਰ ਪਾਈਆਂ ਹੋਈਆਂ ਸੋ ਸਟਾਰ ਚ ਸਾਰਾ ਕੁਝ ਆ ਦੇ।
ਹਾਂ, ਅੱਛਾ, ਠੀਕ ਹੈ, ਠੀਕ ਹੈ।
ਹਾਂ, ਵੀ ਇਹਨੂੰ ਐਕਸਟਰਾ ਤਾਂ ਦੇਣ ਦੀ ਲੋੜ ਨਹੀਂ ਕੁਝ ਵੀ, ਵੀ ਸਾਰੀਆਂ ਚੀਜ਼ਾਂ ਇਹਨਾਂ ਨੇ ਪਾਈਆਂ ਵਿੱਚ ਹੀ ਇਹਦੇ।
ਹਾਂ, ਇਹ ਚ ਸਾਰਾ ਕੁਝ ਹੈ।
ਹੂੰ।
ਸੋ ਮਿੱਤਰੋ ਪਰਾਂ ਉਹ ਬੈਗ ਪਏ ਨੇ, ਆਪਾਂ ਦੋਨੇ ਬੈਗ ਖੋਲਿਆ ਇਹ ਚ ਨਾ, ਡਾਇਮੰਡ ਤੇ ਸ਼ੋ ਸਟਾਰ ਦੋ ਖੋਲਤੇ, ਠੀਕ ਆ। ਇਹ ਆ ਬਈ ਅਸ਼ ਫੀਡ, ਬਹੁਤ ਘੈਂਟ ਰਿਜ਼ਲਟ ਹੈ। ਤੇ ਜਿਨ੍ਹਾਂ ਨੂੰ ਦਿੱਕਤ ਆਉਂਦੀ ਹੈ ਬਾਈ ਘੋੜੇ ਵਾਲਿਆਂ ਨੂੰ ਵੀ ਕੀ ਪਾਈਏ, ਉਹਨਾਂ ਤੱਕ ਵੀਡੀਓ ਸ਼ੇਅਰ ਕਰਿਓ। ਬਾਕੀ ਲਾਈਕ ਕਮੈਂਟ ਵਾਲੀ ਮਿਹਰਬਾਨੀ ਵੀ ਜ਼ਰੂਰ ਕਰਿਆ ਕਰੋ ਹਨਾ। ਤੇ ਆਹ ਚੀਜ਼ ਚੱਲਦੇ ਆ ਮਿੱਤਰੋ ਸੁੱਚੇ ਨੂੰ, ਤੇ ਅੱਗੇ ਆਪਾਂ ਜਿਹੜੇ ਸ਼ੋਅ ਆਉਣਗੇ ਬਈ ਸ਼ੋਹਾਂ 'ਚ ਪਾਉਣਾ, ਆਪਾਂ ਸੁੱਚੇ ਨੂੰ ਤਿਆਰ ਕਰੀ ਜਾਂਦੇ ਆ। ਐਵੇਂ ਐਵੇਂ ਚੱਲਦਾ ਮਿੱਤਰੋ ਆਪਣਾ ਕੰਮ, ਤੇ ਬਈ ਕਰਿਆ ਕਰੋ ਸਪੋਰਟ ਆਪਾਂ ਨੂੰ। ਧੰਨਵਾਦ। ਇੱਕ ਨਾ ਕਈ ਬਾਲੇ ਵੀਰ ਲੱਗ ਜਾਂਦੇ ਕਹਿਣ ਹਨਾ ਵੀ ਘੋੜਿਆਂ ਦਾ ਕਿੰਨਾ ਖਰਚਾ ਹੁੰਦਾ, ਆਪਾਂ ਤਾਂ ਕਦੇ ਨੋਟ ਕਰਿਆ ਨਹੀਂ।
ਖਰਚਾ ਵੀ ਵਧੀਆ ਇਹਨਾਂ ਚੱਲੀ ਜਾਂਦਾ ਆਪਣਾ, ਖਾਈ ਜਾਂਦੇ ਆ ਆਪਦਾ ਇਹ, ਆਪਾਂ ਨੂੰ ਉਨੀ ਕਮਾਈ ਦੇਈ ਜਾਂਦੇ ਆ, ਆਪਣਾ ਨਾਂ ਵਧੀਆ, ਮਾਲਕ ਦੀ ਕਿਰਪਾ ਚੱਲੀ ਜਾਂਦਾ ਬਸ।
ਸਹੀ ਗੱਲ ਹੈ, ਠੀਕ ਆ, ਤੋਰੀ ਫੁਲਕਾ ਚੱਲੀ ਜਾਂਦਾ।
ਕੋਈ ਐ ਨਹੀਂ ਹੈਗਾ ਵੀ ਪੱਲੋਂ ਖਾਂਦੇ ਆ, ਪੱਲੋਂ ਪੁੱਲੋਂ ਨਹੀਂ ਖਾਂਦੇ ਭਰਾਵਾ, ਆਪਣੇ ਤਾਂ ਦੰਦੀ ਆ ਜਿਹੜਾ ਕੋਈ ਦਿੰਦੇ ਆ ਇਹ ਹੈਂ।
ਸਹੀ ਗੱਲ ਹੈ, ਸਹੀ ਗੱਲ ਹੈ। ਐ ਚੱਲਦਾ ਬਾਈ ਯਾਰ, ਲਾਤੀ ਡਾਇਮੰਡ ਤੇ ਸ਼ੋ ਸਟਾਰ। ਕਿੰਨੀਆਂ ਵੱਢਾਂ ਦੇਂਗਾ ਇਹਨੂੰ
ਬਸ ਇਹਨੂੰ ਮਿਕਸ ਕਰ ਦਾਂਗੇ ਦੋ ਤਿੰਨ ਮਿੰਟ।
ਹਨਾ? ਐ ਮਿਕਸ ਕਰਕੇ ਬਈ ਬੋਰੀਆਂ ਭਰ ਦਾਂਗੇ, ਬਾਹਲਾ ਨਾ ਪਛੰਡੇ ਜੇ ਮਾਰ। ਤੇ ਕੀ ਕਹਿਣਾ ਚਾਹੇਗਾ ਬਈ ਜਿਹੜੇ ਆਪਣਾ ਵਲੌਗ ਦੇਖਦੇ ਆ?
ਬਸ ਬਾਈ ਜਾਣਕਾਰੀ ਵੀਡੀਓ ਹੁੰਦੀ ਆ, ਵੱਧ ਐ ਤਾਂ ਹੈ ਨਹੀਂ
ਵੀ ਭੋਰਨ ਜਿਹੇ ਵਾਲਾ ਕੰਮ ਨਹੀਂ।
ਹਾਂ ਵੀ ਵਧੀਆ ਤੁਹਾਨੂੰ ਕੋਈ ਨੌਲੇਜ ਹੀ ਮਿਲੂ।
ਹਾਂ ਬਾਈ,
ਬਾਕੀ ਆਪਣੇ ਘੋੜੇ ਘੋੜੇ ਵਾਲੇ ਜੁੜੇ ਆਪਣੇ ਨਾਲ ਬੰਦੇ, ਉਹਨਾਂ ਨੂੰ ਪਤਾ ਨਾ ਵੀ ਪੇਜ ਘੋੜੇ ਘੋੜੇ ਵਾਲਿਆਂ ਦਾ ਭਾਈ।
ਸਹੀ ਗੱਲ ਹੈ। ਹਾਂ, ਇਹ ਪਏ ਆ।
ਹਾਂ,
ਠੀਕ ਹੈ। ਐ ਮਿੱਤਰੋ, ਸ਼ੋਅ ਸਟਾਰ ਤੇ ਡਾਇਮੰਡ 'ਚ ਇਹਨਾਂ ਨੇ ਇੱਕ ਚੀਜ਼ ਹੋਰ ਐਡ ਕਰਤੀ, ਜਿਹੜਾ ਹਾਂ ਸੂਰਜਮੁਖੀ ਆ, ਠੀਕ ਹੈ, ਸੂਰਜਮੁਖੀ ਐਡ ਕਰਤੀ ਆ। ਦੇਖੋ ਕਾਲੀ ਕਾਲੀ ਇਹ ਸੂਰਜਮੁਖੀ ਆ ਬਾਈ। ਕਹਿੰਦਾ ਭਸਮ ਹੀ ਖਾਂਦੇ ਆ ਘੋੜੇ, ਫੇਰ ਬਾਈ ਘੋੜੇ ਘੋੜੇ ਕਹਾਉਂਦੇ ਆ, ਠੀਕ ਹੈ। ਤੇ ਖੁਰਾਕਾਂ ਤਾਂ ਪੈਂਦੀਆਂ ਆਈਆਂ ਤੇ ਪੈਂਦੀਆਂ ਹੀ ਰਹਿਣਗੀਆਂ, ਤੇ ਐ ਆਪਾਂ ਰਲਾ ਕੇ ਰੱਖ ਦਾਂਗੇ ਇਹ।
ਖੁਰਾਕਾਂ ਦਾ ਭਰਾ ਹੁੰਦੀ ਇਹਨਾਂ ਦੀ।
ਬਾਕੀ ਦੇਖੀ ਚੱਲੋ ਕੀ ਕੁਛ ਕਰਨਗੇ ਇਹ। ਬਾਈ ਆਪਾਂ ਨੂੰ 3-4 ਦਿਨ ਹੋ ਗਏ ਕਈ ਰਲਾਉਣ ਲੱਗਣੀ ਪਈ ਸੀ, ਹਨਾ।
ਉਹ ਹੋਰ ਵੀ ਟਾਈਮ ਹੀ ਲੱਗਦਾ ਜੀ ਥੋੜਾ ਜਿਹਾ।
ਹਾਂ, ਹੁਣ ਆਪਾਂ ਇਹ ਪਾਵਾਂਗੇ ਤੇ ਸੁੱਚੇ ਹੋਰੀ ਵੜਕਾਂ ਫੇਰ ਮਾਰਨਗੇ, ਤੇ ਫੇਰ ਆਪਾਂ ਦਿਨੇ ਦੇਖਾਂਗੇ ਕੀ ਕੁਛ ਕਰਦੇ ਆ। ਇਹ ਮਿੱਤਰੋ, ਇਹ ਆਪਾਂ ਰਲਾਤੀ ਤੇ ਹੁਣ ਆਪਾਂ ਇਹਨੂੰ ਉਹਨਾਂ ਬੋਰੀਆਂ 'ਚ ਹੀ ਭਰ ਦਾਂਗੇ, ਹਨਾ। ਠੀਕ ਹੈ, ਐ ਚੱਲਦਾ। ਇਹ ਕਿੰਨੇ ਕਿੱਲੋ ਹੋ ਗਈ? 90 ਕਿੱਲੋ ਹੋ ਗਈ। ਸੁੱਚੇ ਨੂੰ ਇਹ ਬਾਈ ਵਾਧੂ ਰਹੂਗੀ, ਠੀਕ ਹੈ, ਮਹੀਨਾ ਵਾਧੂ ਰਹੂਗੀ।
ਮਹੀਨਾ ਮਹੀਨਾ
ਡੌਂਗਾ ਸਵੇਰੇ, ਡੌਂਗਾ ਦਿਨੇ ਤੇ ਡੌਂਗਾ ਹੀ ਸ਼ਾਮ ਨੂੰ, ਠੀਕ ਆ। ਆਪਾਂ ਮਿੱਤਰੋ ਫੀਡਰ ਲਾਈ ਅੱਜ, ਇਹ 3-4 ਦਿਨ ਹੋ ਗਏ ਸੀ ਬਾਈ ਆਏ ਨੂੰ, ਟਾਈਮ ਲੱਗਿਆ ਨਹੀਂ। 10 ਵਾਰੀ ਬਾਹਰ ਵਗ ਜਾਂਦੇ ਨੇ, ਕੰਮ ਧੰਦੇ ਹੋ ਜਾਂਦੇ ਨੇ। ਇਹਨੂੰ ਫੁੱਲ ਭਰ ਦੇਗਾ ਜੀ ਹੁਣ, ਠੀਕ ਆ। ਐ ਮਿੱਤਰੋ ਘੋੜੇ ਰੱਖੇ ਜਾਂਦੇ ਨੇ, ਆਹ ਚੀਜ਼ਾਂ ਆਪਾਂ ਪਾਉਣੇ ਆ, ਭਸਮਾਂ ਪਾਉਣੇ ਆ। ਤੇ ਜਿਹੜੇ ਵੀਰਾਂ ਨੇ ਨਵੀਂ ਘੋੜੀ ਲੈਣੀ ਆ ਨਾ, ਮੇਲੇ ਮੂਲੇ ਤੇ ਜਾਓ ਬਾਈ, ਹਨਾ, ਪਤਾ ਲੱਗਦਾ ਰੇਟਾਂ ਦਾ ਤੇ ਪਤਾ ਲੱਗਦਾ ਮਾਰਕੀਟ ਦਾ ਵੀ ਕਿੱਥੇ ਖੜੀ ਆ ਮਾਰਕੀਟ, ਹਨਾ। ਐ ਚੀਜ਼ਾਂ ਹੁੰਦੀਆਂ ਮਿੱਤਰੋ। ਤੇ ਘੋੜੀ ਰੱਖਣਾ ਬਾਈ ਇੱਕ ਚੰਗਾ ਸ਼ੌਂਕ ਹੈ, ਠੀਕ ਹੈ। ਤੇ ਬਾਕੀ ਸਾਰੇ ਪਾਸੇ ਸਲੰਗ ਹੀ ਹੁੰਦੀ ਆ ਵੀ ਹਾਂ ਬੰਦੇ ਨੇ ਸ਼ੌਂਕ ਕਰਿਆ। ਵੈਸੇ ਸਾਰੇ ਸ਼ੌਂਕ ਚੰਗੇ ਹੁੰਦੇ ਨੇ, ਵੀ ਘੋੜੀ ਦੀ ਉਸਤਤ ਜ਼ਿਆਦਾ ਹੁੰਦੀ ਆ, ਤੇ ਜਿੱਥੋਂ ਘੋੜੀ ਲੰਘ ਜੇ ਤੇ ਘੋੜੀ ਚਰਚੇ ਜ਼ਿਆਦਾ ਕਰਾ ਕੇ ਲੰਘਦੀ ਹੁੰਦੀ ਆ, ਤੇ ਜੇ ਘੋੜਾ ਲੰਘ ਜੇ ਫਿਰ ਤਾਂ ਕਹਿਣੀ ਕੀ ਹੈ ਕਿ ਨਹੀਂ ਗਈ। ਤੇ ਬਾਕੀ ਘੋੜਾ ਬਾਈ ਹਰੇਕ ਘਰ ਘੋੜਾ ਨਹੀਂ ਰਹਿੰਦਾ ਹੁੰਦਾ, ਤੇ ਹਰੇਕ ਨੂੰ ਘੋੜਾ ਰੱਖਣ ਦੀ ਕੈਪੇਬਿਲਿਟੀ ਨਹੀਂ ਹੁੰਦੀ ਹਰੇਕ ਬੰਦੇ 'ਚ। ਤੇ ਆਪਾਂ ਤਾਂ ਕਹਿੰਦੇ ਆ ਪ੍ਰਮਾਤਮਾ ਸਭ ਨੂੰ ਘੋੜੇ ਵਾਲਾ ਕਰੇ, ਤੇ ਜਿਨ੍ਹਾਂ ਦੀ ਆਸ ਉਮੀਦ ਆ ਹਨਾ ਬਾਈ, ਹਜੇ ਮਿਹਨਤਾਂ ਕਰੀ ਜਾਂਦੇ ਵੀ ਸਾਡੇ ਹਾਂ ਹਾਂ
ਘੋੜਿਆਂ ਦੇ ਬਈ ਟਾਈਮ ਲੱਗਦਾ ਇਹ ਚੀਜ਼ਾਂ ਨੂੰ ਥੋੜਾ ਜਿਹਾ ਵੀ ਐ ਨਾ ਸੋਚੋ। ਹਾਂ, ਘੋੜੇ ਵੀ ਤੁਹਾਡੇ ਘਰੇ ਪਰਮਾਤਮਾ ਨੇ ਮਿਹਰ ਕਰੀ ਤਾਂ ਸਭ ਕੁਝ ਇਹਨੇ ਸੇਵਾ ਕਰੋਗੇ, ਤੁਹਾਡੇ ਰੰਗ ਭਾਗ ਲਾਊ ਮਾਲਕ ਆਪੇ।
ਆਉਣਗੇ। ਹਾਂ, ਐਂ ਬੋਰੀਆਂ ਪਾਉਣੀਆਂ ਪੈਂਦੀਆਂ ਅਸ਼ਵ ਵਾਲੀਆਂ ਮਿੱਤਰੋ, ਤੇ ਐਂ ਭਸਮਾਂ ਖਵਾਉਣੀਆਂ ਪੈਂਦੀਆਂ ਇਹਨਾਂ ਨੂੰ।
ਉਹ ਇਹਦੇ ਨਾਲ ਬਈ ਸਾਰਿਆਂ ਦਾ ਸੌਖਾ ਯਾਰ ਇਹ, ਤੈਨੂੰ ਸਿੱਧੀ ਗੱਲ ਦੱਸ ਦਿੰਦੇ ਆ, ਆਪਾਂ ਸਾਰਾ ਕੁਝ ਪਾਇਆ ਹੋਇਆ ਘੋੜਿਆਂ ਨੂੰ, 25-30 ਸਾਲ ਹੋ ਗਏ ਰੱਖਦੇ ਨੂੰ, ਹਰੇਕ ਚੀਜ਼ ਪਾ ਪਾ ਦੇਖੀ ਆ, ਸਾਰਾ ਕੁਝ ਸਾਰਾ ਕੁਝ।
ਹਾਂ, ਅੱਛਾ ਅੱਛਾ, ਵੀ ਛੋਲੇ ਵੀ ਬਣਾ ਬਣਾ ਪਾਏ ਹੋਏ ਨੇ, ਸਾਰਾ ਕੁਝ ਕਰਿਆ ਹੋਇਆ।
ਹਾਂ, A to Z।
ਤੇ ਉਹ ਲਿਆ ਬੋਰੀ ਹੁਣ। ਬਾਲੇ ਵੀਰ ਕਹਿੰਦੇ ਆ ਬਾਈ ਪੈਰ ਨਾ ਮਾਰਿਆ ਕਰੋ ਫੀਡ 'ਚ, ਇਹ ਖੁਸ਼ਕ ਹੁੰਦੀ ਆ ਬਾਈ, ਇਹਨੂੰ ਕੋਈ ਚੱਕਰ ਨਹੀਂ ਹਨਾ, ਤੇ ਸੁੱਕੀ ਹੁੰਦੀ ਆ। ਬਾਕੀ ਥੱਲੇ ਫਰਸ਼ ਲੱਗਿਆ ਹੋਇਆ, ਤੇ ਆਪਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਬਾਬਾ ਮਿਹਰ ਕਰੇ ਹਨਾ। ਤੇ ਆਪਾਂ ਇਹਨਾਂ ਨੂੰ ਰਲਾਈ ਜਾਂਦੇ ਆ ਤੇ ਪਾਈ ਜਾਂਦੇ ਆ। ਤੇ ਚੱਲ ਮੁੰਡਿਆ ਪਾ ਦੇ ਕਰਾਂ, ਠੀਕ ਆ। ਆਹ ਚੀਜ਼ਾਂ ਹੁੰਦੀਆਂ ਬਾਈ, ਆਹ ਪਾਉਣੇ ਆ ਆਪਾਂ ਬਾਜ ਹੋਰਾਂ ਨੂੰ। ਤੇ ਬਾਕੀ
ਬਈ ਤੇ ਕੀ ਪੁੱਛਦੇ ਰੇਟ ਕੀ ਹੈ ਇਹਦਾ? ਤੁਸੀਂ ਰੇਟ ਵੀ ਕਰ ਦੇਣਾ ਬਲੌਗ 'ਚ ਵੀ ਕੀ ਰੇਟ ਆ।
ਹਾਂ।
ਜਿਹੜੀ ਡਾਇਮੰਡ ਮਾਡਲ ਆ, ਇਹ 2300 ਦੀ ਆ।
ਹਾਂ ਹਾਂ,
ਠੀਕ ਆ, ਪਲੈਟੀਨਮ ਆ 2100, 2150 ਦੀ।
2150 ਦੀ।
ਠੀਕ ਆ, ਕੋਈ ਇੰਨੀ ਮਹਿੰਗੀ ਨਹੀਂ ਹੈਗੀ ਜਾਨਵਰ ਨੂੰ। ਮੰਨ ਲਾ ਜੇ ਆਪਾਂ ਜਾਨਵਰ ਨੂੰ 2.5-3 ਕਿਲੋ ਪਾਉਂਦੇ ਆ ਤਾਂ ਮੰਨ ਲਓ 90 ਕਿਲੋ ਲੱਗਦੀ ਆ, ਵੀ ਦੋ ਬੋਰੀਆਂ ਲੱਗਣਗੀਆਂ।
ਅੱਛਾ, ਦੋ ਬੋਰੀਆਂ ਲੱਗਣਗੀਆਂ
ਦੋ ਬੋਰੀਆਂ ਤੁਹਾਨੂੰ ਪੈ ਜਾਣਗੀਆਂ 4000 ਦੀਆਂ।
4000 ਦੀ। ਹਾਂ,
ਮਹੀਨੇ ਕੁ ਦਾ 4000 ਦਾ ਫੀਡ ਦਾ ਖਰਚਾ ਤੁਹਾਡਾ ਐਵਰੇਜ।
ਬਸ ਐਵਰੇਜ।
ਜਿਸ 3 ਕਿਲੋ ਇਹ ਪਾਉਣਾ, 4000 ਇਹ ਖਰਚਾ, ਆਲਾ ਪੁੱਛਣ ਲੱਗਾ ਕਿੰਨਾ ਖਰਚਾ।
ਚੱਲ 1000 ਰੁਪਏ ਦਾ ਮੂੰਗਫਲੀ ਦਾ ਨੀਰਾ ਲਾ ਲਾ, 5000 ਮਹੀਨਾ।
ਹਾਂ ਵੀ ਮੰਨ ਲਾ ਉਹ ਲਾ 1000 ਕੀ ਬਸ ਮੂੰਹ ਨੀਰਾ ਮੰਨ ਲਾ ਜੇ ਪੈ ਜਾਂਦਾ, 4 ਇਹ ਪੈ ਜਾਂਦਾ ਤੇ 1000, ਹਾਂ ਵੀ ਮੰਨ ਲਾ 8000 ਰੁਪਿਆ ਦਾਣਾ ਇਹਦੇ ਲੱਗ ਜਾਂਦਾ ਬਸ ਮਹੀਨੇ ਦਾ।
ਲੱਗ ਜਾਂਦਾ। ਹਾਂ।
ਵੀ ਇੰਨਾ ਖਰਚਾ ਬਈ ਹੈਗਾ ਗਾ, ਜਿੰਨਾ ਤੁਹਾਨੂੰ ਦੱਸਤਾ।
ਤਾਂ ਇੰਨਾ ਕਰਨਾ ਪੈਂਦਾ।
ਹੂੰ
ਠੀਕ ਆ, ਇਹ ਬੋਰੀਆਂ ਭਰਤੀਆਂ। ਹੁਣ ਸਿਆਲੋ ਸਿਆਲ ਪੋਹ ਦੇ ਮਹੀਨੇ ਸੁੱਚਾ ਸ਼ੋ ਸਟਾਰ ਖਾਊਗਾ ਤੇ ਡਾਇਮੰਡ ਖਾਊਗਾ, ਤੇ ਬਾਕੀ ਬਾਬਾ ਰੱਖੇ ਮਿਹਰ।
ਹੂੰ
ਆਪਾਂ ਨਾਲ ਮੂੰਗਫਲੀ ਦਾ ਨੀਰਾ ਵੀ ਪਾਉਣੇ ਆ। ਘੋੜੀਆਂ ਵੜਕਾਂ ਮਾਰੀ ਜਾਂਦੇ ਵੀ ਸਾਨੂੰ ਲਿਆ ਕੇ ਪਾਓ, ਆਪਾਂ ਉਹਨਾਂ ਨੂੰ ਪਾਵਾਂਗੇ ਹੁਣ। ਐ ਭਾਈ ਫੀਡਰ ਲਾ ਕੇ ਆਪਾਂ ਬੋਰੀਆਂ ਚ ਪਾ ਦਿੰਦੇ ਆ ਉਹਨਾਂ 'ਚ ਹੀ। ਠੀਕ ਹੈ, ਐ ਚੱਲਦਾ ਕੰਮ ਕਾਰ। ਬਾਕੀ ਭਸਮ ਹੀ ਖਾਂਦੇ ਨੇ ਸੁੱਚੇ ਹੋਰੀ। ਸੁੱਚਾ ਦਾ ਕਹਿਣ ਨਹੀਂ ਹੁੰਦਾ ਹੈ, ਰੌਲਾ ਪਾ ਰੱਖਿਆ ਉਹਨੇ, ਲਿਆਓ ਕਿਹੜੇ ਵੇਲੇ।
ਰੌਲਾ ਪਾ ਰੱਖਿਆ ਹੁਣ, ਰੌਲਾ ਪਾ ਰੱਖਿਆ ਹੁਣ, ਰੌਲਾ ਉਹਨੇ ਵੀ ਲਿਆਓ ਕਿਹੜੇ ਵੇਲੇ।
ਤੇ ਆਪਾਂ ਬਾਈ ਸ਼ੋ ਸਟਾਰ ਤੇ ਡਾਇਮੰਡ ਪਾਉਣੇ ਆ ਮਿਕਸ ਕਰਕੇ ਸੁੱਚੇ ਨੂੰ, ਕੱਲੇ ਸੁੱਚੇ ਨੂੰ, ਤੇ ਘੋੜੀ ਨੂੰ ਪਲੈਟੀਨਮ ਤੇ ਘੋੜੇ ਨੂੰ ਆਪਣੇ ਨੂੰ ਡਾਇਮੰਡ ਕੱਲੀ। ਠੀਕ ਹੈ, ਆਪਾਂ ਦੋਨੇ ਬੋਰੀਆਂ ਮਿਕਸ ਕਰਤੀਆਂ ਤੇ ਵੜਕ ਵੀ ਤੁਹਾਨੂੰ ਸੁਣਾਤੀ। ਬਾਕੀ ਅਸ਼ਵ ਦਾ ਰਿਜ਼ਲਟ ਬਾਈ ਬਹੁਤ ਘੈਂਟ ਆ। ਜਿਵੇਂ ਆਪਣਾ ਘੋੜਾ 25 ਸਾਲਾਂ ਦਾ ਹੋ ਰਿਹਾ ਨਾ, ਤੁਸੀਂ ਫਿੱਟ ਦੇਖੋ ਬਾਈ, ਗੱਭਰੂ ਹੀ ਲੱਗਦਾ ਉਹ। ਠੀਕ ਆ।
ਹੋਰ ਪਤਾ ਕੀ ਚੱਕਰ ਆ ਬਈ, ਪਹਿਲਾਂ ਵੀ ਆਪਾਂ ਪਾਉਂਦੇ ਸੀ ਦਾਣਾ, ਹੋਰ ਵੀ ਕਾਬ ਦਾ ਕਰਾ ਕੇ ਵੀ ਪਾਉਂਦੇ ਸੀ, ਪਰ ਹੁਣ ਆਪਾਂ 6 ਮਹੀਨਿਆਂ ਤੋਂ ਪਾ ਰਹੇ ਉਹਨੂੰ।
ਹੂੰ ਹੂੰ
ਹੁਣ ਰਿਜ਼ਲਟ ਬਈ ਬਾਜ ਦਾ ਤੁਸੀਂ ਦੇਖੋ, ਬਾਜ ਕਿੰਨਾ ਤਿਆਰ ਹੋ ਗਿਆ।
ਹਾਂ
ਜੇ ਹੁਣ ਆਪਾਂ ਚੀਜ਼ ਨੂੰ ਨਿੰਦੀ ਜਾਵਾਂਗੇ ਪਾ ਕੇ ਵੀ ਇਹਨੂੰ, ਤਾਂ ਆਪਣੇ ਵਾਸਤੇ ਮਾੜੀ ਗੱਲ ਆ।
ਹਾਂ, ਮਾੜੀ ਗੱਲ ਆ। ਹਾਂ ਹਾਂ ਹਾਂ,
ਪਹਿਲਾਂ ਵਰਤ ਕੇ ਦੇਖੋ ਲਗਾਤਾਰ, ਫਿਰ ਚੀਜ਼ ਦਾ ਰਿਵਿਊ ਦਿਓ ਤੁਸੀਂ। ਪਰ ਆਪਾਂ ਬਈ ਵਰਤੀ ਆ, ਬਾਜ ਤੁਹਾਡੇ ਸਾਹਮਣੇ ਆ, ਪਹਿਲਾਂ ਵੀ ਸੀ ਤੇ ਅੱਜ ਵੀ ਆ।
ਅੱਜ ਵੀ ਆ। ਹਾਂ।
ਉਹਨੂੰ ਸਮਾਂ ਹੋਰ ਫਿੱਟ ਹੋ ਗਿਆ ਉਹ, ਦਿੱਕਤਾਂ ਪਰੇਸ਼ਾਨੀਆਂ ਉਹਨੂੰ ਆਉਣੋਂ ਹਟ ਗਈਆਂ, ਵੱਡੀ ਉਮਰ ਦਾ ਸੀ, ਡਾਈਜੈਸਟ ਸੌਖੀ ਹੁੰਦੀ ਆ ਇਹ, ਤਿੰਨ ਟਾਈਮ ਪਾਉਣ ਲੱਗ ਗਏ।
ਹੂੰ ਹਾਂ। ਤੇ ਕੀ ਰੇਟ ਆ ਕਈ ਡਾਇਮੰਡ ਦਾ ਤੇ ਸ਼ੋ ਸਟਾਰ ਦਾ?
ਸ਼ੋ ਸਟਾਰ ਦਾ 3800 ਦਾ ਯਾਰ ਬੈਗ, 3800 4000 ਦਾ ਹੋਊ ਇਹ ਬੈਗ।
ਹਾਂ, ਇਹ 4000 ਦਾ।
ਹਾਂ ਹਾਂ, ਡਾਇਮੰਡ ਆ 2300 ਦੀ।
ਤੇ ਡਾਇਮੰਡ? ਹਾਂ।
ਹੂੰ ਹੂੰ
ਸੋ ਮਿੱਤਰੋ ਐ ਆ, ਆਪਾਂ ਇਹ ਪਾਈ ਜਾਂਦੇ ਆ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਆ ਬਈ, ਆਪਾਂ ਨੰਬਰ ਕਰ ਦਾਂਗੇ ਮੈਂਸ਼ਨ ਇੱਥੇ, ਤੇ ਉਹ ਤੇ ਸੰਪਰਕ ਕਰ ਲਿਓ।
ਹੂੰ ਹਾਂ।
ਲੈ ਵੀ ਮਿੱਤਰੋ, ਸ਼ੋ ਸਟਾਰ ਤੇ ਡਾਇਮੰਡ ਆਪਾਂ ਬਈ ਰਲਾ ਕੇ ਰੱਖਤਾ ਸੁੱਚੇ ਹੋਰਾਂ ਵਾਸਤੇ। ਠੀਕ ਹੈ, ਇਹ ਮਿਕਸ ਕਰ ਦਿੰਨੇ ਆ। ਤੇ ਸ਼ੋ ਸਟਾਰ ਬਈ ਵਧੀਆ, ਜਿਹੜਾ ਜਾਨਵਰ ਸ਼ੋਆਂ 'ਚ ਪਾਉਣਾ ਉਹਨਾਂ ਨੂੰ ਸੈੱਟ ਰਹਿੰਦਾ, ਤੇ ਕਾਈ ਕੀ ਮਤਲਬ ਕਿ ਕਾਸਟ ਕੀ ਆ ਡਾਇਮੰਡ ਤੇ ਸ਼ੋ ਸਟਾਰ ਦੀ?
ਜਿਹੜੀ ਡਾਇਮੰਡ ਆ ਬਾਈ, ਇਹਦਾ 2300 ਰੁਪਏ ਦੀ ਆ।
ਅੱਛਾ।
ਸ਼ੋ ਸਟਾਰ ਆ 4300 ਰੁਪਏ ਦੀ।
ਅੱਛਾ।
ਹਾਂ, ਇਹ 4300 ਦੀ ਪੈਂਦੀ ਹੈ, ਕਿਲੋ ਪੈਂਦੀ ਹੈ ਦਿਨ ਚ।
ਅੱਛਾ।
ਵੀ ਮੰਨ ਲਾ ਉਹ ਚ ਰਲਾ ਕੇ ਇਹ ਮਹੀਨਾ ਕੱਟ ਜਾਂਦੀ ਹੈ, ਮਹੀਨੇ ਦੀ ਫੀਡ ਬਣਾਤੀ ਆਪਾਂ ਇਹ।
ਅੱਛਾ।
ਵੀ ਮਹੀਨੇ ਦੀ ਇਹ ਬਣ ਗਈ ਫੀਡ।
ਤੇ ਤਾਂ ਕਰਕੇ ਆਪਾਂ ਰਲਾ ਕੇ ਰੱਖਦੇ ਆਂ ਵੀ ਇਹ ਕਿਲੋ ਪਾਉਣੀ ਹੁੰਦੀ ਆ, ਮਤਲਬ ਕਿਲੋ ਪੈ ਜਾਂਦੀ ਆ ਡਾਇਮੰਡ ਦੇ ਤਿੰਨ ਹਿੱਸੇ, ਮਤਲਬ ਦੋ ਹਿੱਸੇ ਡਾਇਮੰਡ ਦੇ ਆ ਜਾਂਦੇ ਆ।
ਦੋ ਹਿੱਸੇ ਡਾਇਮੰਡ, ਤੀਜਾ ਇਹਦਾ।
ਤੀਜਾ ਇਹਦਾ। ਸੋ ਮਿੱਤਰੋ, ਆਪਾਂ ਰਲਾ ਕੇ ਰੱਖਤੀ ਇਹ, ਤੁਹਾਨੂੰ ਵਿੱਚੋਂ ਦਿਖਾ ਦਿੰਨੇ ਆ।
3 ਕਿਲੋ ਫੀਡ ਪੈਂਦੀ ਉਹਨੂੰ।
ਤੇ ਹੋਰ ਕੀ ਕਹਿਣਾ ਚਾਹੇਗਾ ਬਈ ਜਿਨ੍ਹਾਂ ਨੂੰ ਦਿੱਕਤ ਆਉਂਦੀ ਆ ਮਤਲਬ ਕਿ ਫੀਡ ਫੂਡ ਦੀ?
ਫੀਡ ਦੀ ਦਿੱਕਤ ਨਵੇਂ ਬੰਦੇ ਨੂੰ ਵੱਧ ਆਉਂਦੀ ਆ ਬਈ।
ਅੱਛਾ।
ਨਵੇਂ ਬੰਦੇ ਨੂੰ ਪਤਾ ਨਹੀਂ ਵੀ ਜਾਨਵਰ ਨੂੰ ਆਪਾਂ ਕੀ ਪਾਈਏ।
ਅੱਛਾ।
ਵੀ ਮੰਨ ਲਾ ਉਹਨੇ ਕਿਤੇ ਚੌਕਰ ਪਾਤੀ ਕੱਲੀ, ਚੌਕਰ ਲਿਆਉਂਦਾ, ਠੀਕ ਆ। ਤੇ ਕਈ ਵਾਰ ਜੌਂ ਹੀ ਪਾਈ ਜਾਂਦਾ ਕੱਲੇ, ਕਈ ਵਾਰ ਕਣਕ ਹੀ ਪਾਈ ਜਾਂਦਾ।
ਬੈਲੈਂਸ ਨਹੀਂ ਪੈਂਦਾ।
ਆਪਣੇ ਜ਼ਿਮੀਂਦਾਰਾਂ ਦੇ ਘਰੇ ਤਾਂ ਆਹੀ ਚੀਜ਼ਾਂ ਹੁੰਦੀਆਂ ਹੈ। ਪਹਿਲਾਂ ਆਪਾਂ ਨੂੰ ਇਹ ਚੀਜ਼ਾਂ ਦੀ ਨੌਲੇਜ ਨਹੀਂ ਸੀ ਵੀ ਆਪਾਂ ਕਣਕ ਦਾਣੀ ਘੋੜਿਆਂ ਨੂੰ ਪਾਉਂਦੇ ਹੁੰਦੇ ਸੀ। ਐ ਤਾਂ ਵੀ ਮੰਟੇ ਜੇ ਰੱਖਣਾ ਤੁਸੀਂ ਕਣਕ ਦਾਣੇ ਪਾ ਸਕਦੇ ਹੋ, ਪਰ ਫਿਟਨੈਸ ਲਈ ਪ੍ਰੋਪਰ ਡਾਈਟ, ਵੀ ਬੈਲੈਂਸ ਕਿੰਨਾ ਪ੍ਰੋਟੀਨ, ਕਿੰਨਾ ਕਾਰਬ, ਕੀ ਚੀਜ਼ ਇਹਨਾਂ ਨੂੰ ਚਾਹੀਦੀ ਆ।
ਬੈਲੈਂਸ ਡਾਈਟ। ਹਾਂ, ਉਹ ਸਾਰੀ ਇਹ ਚ ਹੈਗੀ ਆ।
ਵੀ ਉਹ ਸਾਰੀ ਇਹ ਚ ਮਿਲੂ ਤੁਹਾਨੂੰ, ਕੋਈ ਇੰਨਾ ਕਾਸਟ ਵੀ ਨਹੀਂ ਪੈਂਦਾ ਇਹ। ਘੋੜੀਆਂ ਨੂੰ 2150 ਦੀ ਪੈ ਜਾਂਦੀ ਆ। ਜੇ ਤੁਸੀਂ 2.5 ਕਿਲੋ ਪਾਉਂਦੇ ਹੋ ਤਾਂ ਤੁਹਾਨੂੰ ਬਸ ਕੁਆਂਟਲ ਮੰਨ ਲਓ ਯਾਰ ਤੁਸੀਂ।
ਠੀਕ ਹੈ।
3 ਕਿਲੋ, 3 ਕਿਲੋ ਪੈਂਦੀ ਆ, ਹੌਲੀ ਹੌਲੀ 3 ਕਿਲੋ ਤੋਂ ਲੈ ਜਾਓ ਤੁਸੀਂ। ਵੀ 3 ਕਿਲੋ ਪੈਂਦੀ ਆ, ਦੋ ਕੁਆਂਟਲ ਲੱਗੂ, 90 ਕਿਲੋ ਲੱਗੂਗੀ। ਵੀ ਇਹ 4000 ਦੀ ਪੈ ਜੂਗੀ ਤੁਹਾਨੂੰ।
ਮਹੀਨੇ ਦੀ?
ਹਾਂ, ਮਹੀਨੇ ਦੀ 4000 ਦੀ ਇਹ ਪੈ ਜੂਗੀ। ਤੇ ਜੇ ਡਾਇਮੰਡ ਲੈਣੀ ਆ ਤਾਂ 4600 ਦੀ ਪੈ ਜੂਗੀ।
4600 ਦੀ ਕੁਆਂਟਲ।
ਹਾਂ, ਕੁਆਂਟਲ ਪੈ ਜੂਗੀ ਤੁਹਾਨੂੰ।
ਤੇ ਮਿੱਤਰੋ ਆਪਣੇ ਇਹ ਬਈ ਲੈ ਵੀ ਮਿੱਤਰੋ ਆਪਾਂ ਫੀਡਰ ਲਾਤੀ, ਹੁਣ ਇੱਧਰ ਆਪਾਂ ਸੁੱਚੇ ਹੋਰਾਂ ਨੂੰ ਬਾਜ ਮਾਰਾਂਗੇ, ਬੋਲਣਗੇ, ਦੇਖੀ ਚੱਲੋ। ਹਾਂ ਸੁੱਚੇ, ਹਾਂ ਭੁੱਖ ਲੱਗ ਰਹੀ ਆ? ਬਾਜ ਬੋਲ ਪਿਆ। ਇਹਨਾਂ ਨੂੰ ਭੁੱਖ ਲੱਗ ਰਹੀ ਆ ਬਈ, ਹੁਣ ਇਹਨਾਂ ਨੂੰ ਰਲਾਉਣੇ ਆ ਆਪਾਂ। ਲੈ ਕਾਈ ਲਿਆ, ਲਿਆ, ਲਿਆ ਡੋਂਗਾ ਲਿਆ। ਤੇ ਇਹਨਾਂ ਨੂੰ ਭੁੱਖ ਲੱਗ ਰਹੀ ਆ ਬਈ, ਹੁਣ ਆਪਾਂ ਪਾਉਣੇ ਆ। ਐ ਚੱਲਦਾ ਕੰਮ ਕਾਰ। ਤੇ ਸੁੱਚਾ ਉੱਧਰ ਖੜਾ, ਇਹਨੂੰ ਵੀ ਭੁੱਖ ਲੱਗ ਰਹੀ ਆ ਵਿਚਾਰੀ ਨੂੰ। ਤੇ ਆ ਜਾ, ਹਾਂ ਕਿਆ ਚਾਹੀਦਾ? ਆ ਜਾ ਫਿਰ, ਲਵੇ ਆ ਲੈ, ਤੈਨੂੰ ਫੀਡ ਪਾਈਏ। ਆ ਜਾ, ਲੈ ਆ ਜਾ ਫਿਰ, ਆ ਜਾ, ਆ ਜਾ, ਆ ਜਾ। ਐ ਆਉਂਦੇ ਆ ਬਾਈ, ਇਹ ਭੁੱਖ ਲੱਗ ਰਹੀ ਆ ਇਹਨਾਂ ਨੂੰ ਹੁਣ ਫੁੱਲੀ। ਹੁਣ ਇਹਨੂੰ ਪਾਉਣੇ ਆ। ਹੈਂ, ਆ ਗਈ ਫੀਡ, ਆ ਗਈ, ਬਸ ਰਲਾਤੀ ਤੇ ਆ ਗਈ। ਲੈ ਵੀ ਮਿੱਤਰੋ, ਫੇਰ ਆ ਗਈ ਬਾਈ ਫੀਡ, ਰਲਾ ਕੇ ਆਪਾਂ ਲਿਆਏ। ਸੁੱਚੇ ਹੋਰੀਂ ਮਾਰੀ ਜਾਂਦੇ ਆ ਬੜ੍ਹਕਾਂ ਤੇ ਪਹਿਲਾ ਡੋਂਗਾ ਮਨਾਖੀ ਨੂੰ, ਠੀਕ ਹੈ। ਸੁੱਚੇ ਦੀ ਬੜ੍ਹਕ ਤੁਹਾਨੂੰ ਸੁਣਾਤੀ, ਠੀਕ ਹੈ। ਤੇ ਛੋਟਾ ਲੱਗ ਰਿਹਾ ਫੋਨ ਤੇ, ਆ ਜਾ ਪੁੱਤ ਆ ਜਾ, ਸਾਈਡ ਤੇ ਕਰ ਲਾ ਜਿਹੜਾ ਮਾੜਾ ਮੋਟਾ। ਐ ਆ ਮਿੱਤਰੋ, ਹੁਣ ਫੀਡ ਪਾਈ ਆਪਾਂ ਮਨਾਖੀ ਨੂੰ, ਠੀਕ ਹੈ। ਚੱਕੋ ਬਈ, ਹੁਣ ਇਹ ਖਾਊਗੀ, ਠੀਕ ਹੈ। ਉਧਰ ਸੁੱਚਾ ਮਾਰੀ ਜਾਂਦਾ ਬੜ੍ਹਕਾਂ, ਤੁਹਾਨੂੰ ਬੜ੍ਹਕ ਸੁਣਾਤੀ। ਤੇ ਹੁਣ ਆਪਾਂ ਇਹ ਬਾਜ ਨੂੰ ਪਾਉਣੇ ਆ, ਇਹ ਛੋਟਾ ਪਾਉਂਦਾ ਬਾਜ ਨੂੰ। ਹਜੇ ਆਪਣੀ ਸਫਾਈ ਕਰਨ ਵਾਲੀ ਪਈ ਆ, ਠੀਕ ਹੈ। ਉਹ ਖੜੀ ਆਪਣੀ ਗੰਢੀਰੀ ਤੇ ਹੁਣ ਆਪਾਂ ਪਾਉਣੇ ਆ ਬਾਜ ਨੂੰ, ਠੀਕ ਹੈ। ਇਹਦਾ ਵੀ ਸਾਫ਼ ਜਿਹਾ ਕਰਕੇ, ਠੀਕ ਹੈ। ਇਹਨੂੰ ਫੋਨ ਆ ਰਿਹਾ ਛੋਟੇ ਨੂੰ।
ਉਹ ਤਾਂ ਮੰਨਦਾ ਜੇ ਤਾਂ।
ਚੱਕੋ ਬਈ।
ਪੈਸਾ ਆ ਗਿਆ।
ਠੀਕ ਹੈ।
ਪੈਸੇ ਨਾਲ ਤਾਂ ਬੰਦਾ ਛੇਤੀ ਵੀ ਹੋ
ਐ ਚੱਲਦਾ ਕੰਮ ਕਾਰ। ਹਾਂ ਸੁੱਚੇ, ਐ ਮਾਰਦਾ ਬਾਈ ਬੜ੍ਹਕਾਂ, ਇਹਨੂੰ ਕਹਿੰਦਾ ਹੀਰਕੇ ਵਾਲਾ ਸੁੱਚਾ। ਹਾਂ ਸੁੱਚੇ, ਐ ਮਾਰਦਾ ਬੜ੍ਹਕਾਂ ਇਹ, ਠੀਕ ਹੈ। ਤੇ ਬਾਕੀ ਆਪਣਾ ਸੁੱਚਾ ਘੈਂਟ ਆ ਬਾਈ, ਠੀਕ ਆ। ਫੀਡਾਂ ਖਾਂਦਾ, ਸਿਆਲ ਚ ਬਾਈ ਖੁਰਾਕ ਪਾਉਣੇ ਹੁੰਦੇ ਇਹਨੂੰ, ਤੇ ਫੁੱਲ ਬਾਈ ਬੇਲ ਬੂਲ ਘੈਂਟ ਬਣਾਈ ਜਾਂਦਾ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਆ। ਐਂਡ ਵਾਲੀ ਆ। ਹਾਂ ਸੁੱਚੇ, ਐ ਆ। ਹੁਣ ਇਹਨੂੰ ਫੀਡ ਚਾਹੀਦੀ ਐ, ਹੈਂ, ਫੀਡ ਭਾਲਦਾ ਇਹ। ਚੱਕੋ।
ਸਹੀ ਆ ਬਈ।
ਇਹ ਫੀਡ ਮਿੱਤਰੋ ਪਾਤੀ ਆਪਾਂ ਸੁੱਚੇ ਨੂੰ, ਠੀਕ ਹੈ। ਤੇ ਛੋਟਾ ਬਿਜ਼ੀ ਹੋ ਰਿਹਾ ਫੋਨ ਤੇ, ਤੇ ਸੁੱਚਾ ਖਾਈ ਜਾਂਦਾ ਫੀਡ। ਬੱਠਲਾਂ ਹੀ ਰੱਖਿਆ ਆ, ਬੱਠਲ ਹੀ ਰੱਖਿਆ ਆ ਬਾਈ। ਐ ਆ ਸਵੇਰੇ ਐ ਕੁਛ ਕਰਦੇ ਆ। ਹਾਂ ਸੁੱਚੇ, ਓ ਸੁੱਚੇ, ਸੁੱਚੇ, ਐ ਮਾਰਦਾ ਬਾਈ ਬੜ੍ਹਕਾਂ ਇਹ, ਤੇ ਟੇਢੀ ਝਾਕਣੀ ਚੋਬਰ ਦੀ, ਹੈਂ। ਐ ਆ ਬਾਈ, ਇਹਨੂੰ ਕਹਿੰਦਾ ਸੁੱਚਾ ਹੀਰਕੇ ਵਾਲਾ।
ਦਿੱਤੀ ਸੀ ਆਪਾਂ ਘੋੜਿਆਂ ਨੂੰ ਪਾ, ਇਦੂੰ ਬਾਅਦ ਚ ਆਪਾਂ ਜਾਨਵਰਾਂ ਦੇ ਮਾਰਾਂਗੇ ਖਰਖਰਾ। ਅੱਜ ਦਿਨ ਵਧੀਆ ਲੱਗਿਆ, ਧੁੱਪ ਧੱਪ ਲੱਗੀ ਹੈ ਚੰਗੀ। ਤਾਂ ਚੱਲਦੇ ਆ ਸੁੱਚੇ ਕੋਲ, ਤੁਹਾਨੂੰ ਦਿਖਾਉਂਦੇ ਆ। ਲੂਈ ਇਹ ਝਾੜੀ ਜਾਂਦਾ, ਲੂਈ ਮੋਟੀ ਕਰ ਰਿਹਾ ਥੋੜ੍ਹੀ ਜਿਹੀ ਹੁਣ ਇਹ। ਸਿਆਲ ਚ ਜਾਨਵਰ ਲੂਈ ਝਾੜਦੇ ਨੇ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਲੂਈ ਦੇਖ, ਇਹ ਖਰਖਰਾ ਮਾਰਾਂਗੇ ਆਪਾਂ, ਝਾੜਾਂਗੇ, ਕਿਵੇਂ ਲਹੂਗੀ ਤੁਹਾਨੂੰ ਦਿਖਾਉਂਦੇ ਆ। ਲੂਈ ਦੇਖੋ, ਇਹ ਲੂਈ ਝਾੜੂਗਾ ਹੁਣ, ਐ ਦੇ ਕਿੰਨੀ ਕਿੰਨੀ ਲੂਈ ਹੋ ਰਹੀ ਹੈ ਇਹਦੇ। ਤੇ ਅੱਜ ਖਰਖਰਾ ਮਾਰਾਂਗੇ ਇਹਨੂੰ, ਸਾਰੀ ਲੂਈ ਝਾੜਾਂਗੇ। ਤੇ ਬਾਕੀ ਆਪਾਂ ਨੂੰ ਬਈ ਕੰਮ ਧੰਦੇ ਹੁੰਦੇ ਰਹਿੰਦੇ, ਅੱਜ ਇਹਨੂੰ ਕਲੀਅਰ ਕਰਾਂਗੇ ਜਾਨਵਰਾਂ ਨੂੰ, ਖਰਖਰਾ ਖੁਰਖਰਾ ਮਾਰ ਕੇ ਚੰਗੀ ਤਰ੍ਹਾਂ ਤਿਆਰ ਕਰਕੇ ਬਾਜ ਨੂੰ ਵੀ ਅੱਜ ਲੈ ਚੱਲਾਂਗੇ। ਬਾਜ ਨੂੰ ਅੱਜ ਆਪਾਂ ਲੈ ਚੱਲਾਂਗੇ, ਤੋਰਾ ਕਾਠੀ ਕੁੱਠੀ ਲਾ ਕੇ ਸ਼ਾਮ ਨੂੰ ਤੋਰਾਂਗੇ, ਕੱਢਾਂਗੇ ਬਾਹਰ। ਤੇ ਬਸ ਬਲੌਗ ਤੁਸੀਂ ਅੱਗੇ ਦੀ ਅੱਗੇ ਦੇਖੀ ਚੱਲਿਓ ਕੀ ਕੀ ਕਰਦੇ ਆ ਆਪਾਂ। ਤੇ ਇਦੂੰ ਬਾਅਦ ਚ ਆਪਾਂ ਬਸ ਇਹਨਾਂ ਨੂੰ ਪਾਣੀ ਨਹੀਂ ਹਜੇ ਪਿਆਉਣਾ, ਪਾਣੀ ਪਿਆਵਾਂਗੇ ਇਹਨੂੰ ਖਰਖਰਾ ਮਾਰ ਕੇ। ਖਰਖਰਾ ਮਾਰ ਕੇ ਉਦੂੰ ਬਾਅਦ ਚ ਇਹਨਾਂ ਨੂੰ ਪਾਣੀ ਪਿਆ ਦਾਂਗੇ ਆਪਾਂ, ਫਿਰ ਸ਼ਾਮ ਨੂੰ ਕੱਢਾਂਗੇ ਤੇ ਤੋਰਾ ਫੇਰਾ ਕਰਾਵਾਂਗੇ। ਹੁਣ ਮਸਤੀ ਕਰਦਾ ਇਹ, ਦੇਖੋ, ਹਾਂ ਫਿਰਦਾ ਇਹ ਮਸਤੀ ਕਰਦਾ। ਚੱਲ ਹੁਣ ਚੱਲਦੇ ਆਂ ਆਪਾਂ ਬਾਜ ਕੋਲ। ਤੇ ਬਾਜ ਵੀ ਲੂਈ ਵਾਹਵਾ ਕਰ ਰਿਹਾ ਬਈ, ਬਾਜ ਦੇ ਵੀ ਖਰਖਰਾ ਮਾਰਦੇ ਅੱਜ ਚੰਗੀ ਤਰ੍ਹਾਂ। ਘੱਟੋ ਘੱਟ ਖਰਖਰੇ ਤੇ ਵੀ ਆਪਾਂ ਨੂੰ 2-3 ਘੰਟੇ ਲੱਗ ਜਾਂਦੇ ਆ, ਫਿਰ ਜਾਨਵਰ ਜਾ ਕੇ ਤਿਆਰ ਹੁੰਦਾ ਖਰਖਰੇ ਦਾ। ਇਹਦੇ ਵੀ ਲੂਈ ਬਹੁਤ ਹੋ ਰਹੀ ਹੈ, ਤੁਹਾਨੂੰ ਦਿਖਾਉਂਦੇ ਆ। ਆਹ ਦੇਖ, ਇਹ ਲੂਈ ਹੁਣ ਸਿਆਲ 'ਚ ਬਹੁਤ ਝਾੜਦੇ ਆ ਵੀ, ਜਿਵੇਂ ਜਿਵੇਂ ਲੂਈ ਝਾੜੀ ਜਾਣਗੇ ਥੱਲੋਂ ਸਾਫ਼ ਜਾਨਵਰ ਨਿਕਲ ਆਉਂਦਾ। ਤੇ ਖੜਾ ਆਪਣਾ ਬਾਜ ਉਧਰ, ਉਧਰ ਵੱਡਾ ਸਫਾਈ ਕਰੀ ਨਾ, ਸਫਾਈ ਨੂੰ ਥੋੜ੍ਹਾ ਜਿਹਾ ਅੱਜ ਆਪਾਂ ਲੇਟ ਹੋ ਗਏ ਤੇ ਸਫਾਈ ਕਰੀ ਜਾਂਦੇ। ਇਦੂੰ ਬਾਅਦ ਚ ਖਰਖਰਾ ਮਾਰਨਾ ਬਈ ਆਪਾਂ ਇਹਨਾਂ ਦੇ ਜਾਨਵਰਾਂ ਦੇ ਸਾਰਿਆਂ ਦੇ। ਉਹ ਲੱਗ ਰਿਹਾ ਦੇਖ ਰੇੜਾ ਲੈ ਕੇ ਦੇਖ, ਇਹ ਸਫਾਈ ਕਰੀ ਜਾਂਦਾ। ਬਸ ਸਫਾਈ ਜਦੋਂ ਹੋ ਗਈ ਫਿਰ ਚਾਹ ਚੂ ਪੀ ਕੇ ਆਪਾਂ ਚੰਗੀ ਤਰ੍ਹਾਂ ਮਾਰਾਂਗੇ ਖਰਖਰਾ ਹਾਂ, ਕਿਉਂ ਐ ਖਰਖਰੇ ਤੇ ਬਈ ਟਾਈਮ ਬਹੁਤ ਲੱਗ ਜਾਂਦਾ, ਜਾਨਵਰ ਸਾਫ਼ ਛੇਤੀ ਨਹੀਂ ਸਾਫ਼ ਹੁੰਦਾ ਇਹ, ਸਾਫ਼ ਹੋਣ ਤੇ ਥੋੜ੍ਹਾ ਟਾਈਮ ਲੱਗ ਜਾਂਦਾ।
ਬਣਾ ਕੇ।
ਬਸ ਇਦੂੰ ਬਾਅਦ ਲੱਗਾਂਗੇ ਚਾਹ ਚੂ ਪੀ ਕੇ ਆਪਾਂ 2 ਕੁ ਵਜੇ।
ਅੱਜ ਫੀਡ ਵੀ ਲਾਈ ਆ।
ਹਾਂ, ਅੱਜ ਆਪਾਂ ਫੀਡ ਵੀ ਕਰਤੀ ਇਹਨਾਂ ਦੀ ਤਿਆਰ, ਤੇ ਜਿਹੜੀ ਪਈ ਸੀ ਉਹ ਰਲਾਤੀ, ਤੇ ਬਾਜ ਹੋਰੀ ਹੁਣ ਖਾਈ ਜਾਂਦੇ ਆ ਫੀਡ। ਆ ਦੇਖੋ, ਦੇਖ, ਇਹ ਫੀਡ ਖਾ ਗਿਆ ਹੁਣ। ਦੇਖੋ ਕਿਵੇਂ ਚਮਕ, ਹਜੇ ਖਰਖਰਾ ਮਾਰਿਆ ਨਹੀਂ, ਕਿਵੇਂ ਚਮਕਦਾ ਜਾਨਵਰ। ਤੇ ਇੱਧਰ ਚੱਲੀ ਜਾਂਦਾ, ਦੇਖੋ, ਫੌੜਾ ਚੱਲ ਰਿਹਾ ਨਾਲ ਦੀ ਨਾਲ। ਦੇਖੋ ਮੁੰਡਾ ਕਰੀ ਜਾਂਦਾ ਸਫਾਈ, ਠੀਕ ਆ। ਚਲ ਅੱਗੇ ਵੀਡੀਓ ਨਾਲ ਬਾਈ ਬਣੇ ਰਹੋ, ਤੁਹਾਨੂੰ ਖਰਖਰਾ ਮਾਰ ਦਿਖਾਵਾਂਗੇ।
ਹਾਂ ਸੁੱਚੇ, ਆਉਂਦੀ ਆ ਆਵਾਜ਼, ਐ ਆਉਂਦੀ ਜਿਵੇਂ ਧਮਕ ਪੈਂਦੀ ਹੁੰਦੀ ਆ। ਇਹ ਆ ਹੀਰਕੇ ਵਾਲਾ ਸੁੱਚਾ ਮਿੱਤਰੋ, ਤੇ ਬੜਕਾਂ ਦੇ ਢੇਰੀ ਲਾਈ ਰੱਖਦਾ ਇਹ, ਠੀਕ ਹੈ। ਦੇਖੋ ਕੰਨ ਬਣਦਾ, ਕੰਨਾਂ ਨਾਲ ਦਿਲ ਐ ਆ। ਆਪਾਂ ਕਰਤੀ ਮਿੱਤਰੋ ਸਫਾਈ ਤੇ ਇਹ ਚੌੜ ਕਰਦਾ। ਦੇਖੋ ਆਹ ਲੱਛਣ ਦੇਖੋ ਕੀ ਕਰਦਾ ਇਹ। ਇਹ ਕਰੀ ਜਾਂਦਾ ਚੌੜ। ਹੈਂ, ਕਾਹਤੋਂ ਕਰੀ ਜਾਂਦਾ ਓਏ? ਹੈਂ, ਕਾਹਤੋਂ ਕਰਦਾ ਹੈ? ਕੀ ਮਿਲਦਾ ਹੈ ਕਰਕੇ? ਦੇਖ ਕਿਵੇਂ ਨਾਸਾਂ ਚੜਾਉਂਦਾ। ਠੀਕ ਆ, ਆਪਾਂ ਸਫਾਈ ਕਰਤੀ ਬਈ, ਸਾਰਾ ਕਰਤਾ ਕਲੀਨ ਫਾਰਮ, ਤੇ ਬਾਕੀ ਬਾਬਾ ਮਿਹਰ ਕਰੇ, ਇਹਨੂੰ ਲੈਣ ਦੇ ਨਜ਼ਾਰੇ। ਚੱਲ ਫਿਰ ਪਰੇ ਹੋ, ਮੈਨੂੰ ਟੱਪਣ ਦੇ, ਪਰੇ ਹੋ, ਪਰੇ ਹੋ। ਲੈ ਵੀ ਮਿੱਤਰੋ, ਹੋ ਗਿਆ ਆਪਾਂ ਨੂੰ ਕੰਮ, ਆਪਾਂ ਚੱਲਦੇ ਆਂ ਹੁਣ ਨਾਭਾ ਮੰਡੀ, ਚੀਮਾ, ਸਾਰੇ ਪਾਸੇ ਹਨਾ। ਘਰ ਦੇ ਕੰਮ ਹੀ ਰਹਿ ਜਾਂਦੇ ਆ ਬਈ। ਆਪਾਂ ਹੁਣ ਤੁਹਾਨੂੰ ਅੱਗੇ ਮਿਲਦੇ ਆਂ, ਠੀਕ ਹੈ। ਕੀ ਕੁਛ ਜਾਣ ਕਿੱਥੇ ਕਿੱਥੇ ਜਾਣਾ ਦੇਖੀ ਚੱਲਿਓ। ਐਨਕਾਂ ਉਣਕਾਂ ਲਾ ਲੀਆਂ ਦਾਸ ਨੇ, ਠੀਕ ਆ। ਆਪਾਂ ਚੱਲਦੇ ਆਂ ਹੁਣ। ਇਹ ਵੀ ਲੈ ਲਈਏ ਵਲੌਗ ਚ ਐਡ। ਲੈ ਮਿੱਤਰੋ, ਕਿਹੜਾ ਢਾਬਾ, ਕਿੱਥੋਂ ਵਾਲਾ ਇਹ?
ਢਾਬਾ ਨਹੀਂ ਪਤਾ ਕਿੱਥੋਂ ਵਾਲਾ, ਸੀਲ ਜਿਹਾ ਢਾਬਾ।
ਪਰ ਹੈ ਘੈਂਟ। ਐ ਆ ਬਈ, ਨਜ਼ਾਰਾ ਆ ਜਾਵਾਂ ਹਨਾ, ਸਾਰਾ ਕੁਝ ਵਿੱਚ ਹੀ ਹੈ। ਹੋਰ ਮੁੰਡੇ, ਹੋ ਗਈਆਂ ਡੀਲਾਂ ਸੇਲ?
ਨੋਕੀਆ ਦੀ ਸੀਲ, ਨੋਕੀਆ ਦੀ ਡੀਲ ਪਾਈ ਹੋਈ ਹੈ। ਨੋਕੀਆ 1100, 1600, 1650, ਨੋਕੀਆ ਦੇ ਜਿੰਨੇ ਪੁਰਾਣੇ ਵਿੰਟੇਜ ਲੁੱਕ ਵਾਲੇ ਫੋਨ, ਅੱਛਾ, ਉਹ ਉਹਨਾਂ ਦੀਆਂ ਡੀਲਾਂ ਪਾਈਆਂ, ਬਹੁਤ ਸਸਤੀਆਂ ਡੀਲਾਂ, ਜਿਹੜੇ ਕਿਸੇ ਨੂੰ ਭਾਈ ਨੂੰ ਚਾਹੀਦਾ ਹੋਵੇ।
ਸਿਮ ਚੱਲਦੇ ਆ?
ਸਾਰਾ ਕੁਝ ਚੱਲਦਾ ਬਾਈ ਜੀ, ਇਕੱਲਾ ਜੀਓ ਦਾ ਸਿਮ ਨਹੀਂ ਚੱਲਦਾ, ਬਾਕੀ ਸਾਰੇ ਸਿਮ ਚੱਲਦੇ।
ਸਾਰੇ ਸਿਮ ਚੱਲਦੇ ਆ।
ਹਾਂ, ਬਾਹਲੀ।
ਕੀ ਰੇਟ ਰੂਟ ਕੀ?
ਰੇਟ 1100-1200 ਤੋਂ ਸਟਾਰਟ ਹੋ ਜਾਂਦਾ।
ਸਟਾਰਟ ਹੋ ਜਾਂਦਾ। ਲੈ ਮਿੱਤਰੋ, ਤੁਹਾਨੂੰ ਇਹ ਵੀ ਚੀਜ਼ ਦਾ ਆਫਰ ਦਿੱਤਾ, ਜੇ ਕਿਸੇ ਨੇ ਨੋਕੀਆ ਪੁਰਾਣੇ ਲੈਣੇ ਆ। ਇੱਕ ਜਿਹੜੇ ਕੱਚ ਜੀ ਵਾਲੀ ਬਾਡੀ ਵਾਲੇ ਹੁੰਦੇ ਸੀ, ਉਹ ਵੀ ਹੈਗੇ?
ਉਹ ਵੀ ਮਿਲ ਜਾਣਗੇ।
ਮਿਲ ਜਾਣਗੇ?
ਸਾਰੇ ਮਿਲਣਗੇ।
ਤੇ ਨੰਬਰ ਕੋਈ ਆਪਣਾ?
ਨੰਬਰ 8437701925।
ਠੀਕ ਆ, ਕਰਿਓ ਮਿੱਤਰੋ ਨੋਟ। ਆਪਾਂ ਵਲੌਗ 'ਚ ਇਹ ਚੀਜ਼ ਵਰਤੀ। ਹੁਣ ਆਪਾਂ ਚਾਹ ਪਾਣੀ ਪੀਂਦੇ ਆ ਤੇ ਢਾਬੇ ਤੇ ਲਾਤੀ ਗੱਡੀ। ਚੱਲ ਮੁੰਡਿਆ ਫਿਰ। ਠੀਕ ਆ, ਭੁੱਖ ਲੱਗਿਆ ਹੀ। ਠੀਕ ਹੈ, ਸਾਰਾ ਕੁਝ ਵਿੱਚ ਹੀ ਆ।
ਉਹ ਸਾਗ ਪਿਆ, ਉਹ ਰੋਟੀ ਖਾਈਏ।
<laughs> ਲਿਆ, ਲਿਆ, ਕੱਢ ਲਿਆ। ਹੋਰ ਲਿਆ, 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 ਲਿਆ। ਐਂ ਆ ਬਈ, ਸਾਗ ਗੱਡੀਆਂ 'ਚ ਹੀ ਸਾਗ ਰੱਖ ਦਿੰਦੇ ਆ। ਜਿਹੜੀ ਮਿੱਤਰੋ ਬਾਂਦਰੀ ਹੁੰਦੀ ਆ ਨਾ, ਇਹ ਆਪਦੇ ਬੱਚੇ ਨੂੰ ਬਈ ਜਦੋਂ ਦੂਸਰਾ ਬੱਚਾ ਨਾ ਜਨਮੇ ਬਈ, ਓਨਾ ਚਿਰ ਹਿੱਕ ਨਾਲ ਲਾ ਕੇ ਰੱਖਦੀ ਆ। ਇਹ ਕਿਉਂ ਰੱਖਦੀ ਆ ਬਈ, ਅੱਜ ਤੱਕ ਇਹ ਨਹੀਂ ਪਤਾ ਲੱਗਿਆ ਹਨਾ। ਦੇਖੋ ਕਿਹੜੇ ਹਿਸਾਬ ਨਾਲ ਹਿੱਕ ਨਾਲ ਲਾ ਰੱਖਿਆ। ਤੇ ਇਹ ਗੱਲ ਜ਼ਰੂਰ ਦੱਸਿਓ ਵੀ ਕਿਉਂ, ਕੀ ਕਾਰਨ ਆ ਬਈ ਇਹਦਾ ਹਨਾ, ਵੀ ਹਿੱਕ ਨਾਲ ਲਾ ਕੇ ਰੱਖ। ਦੇਖੋ ਕਿਵੇਂ ਚਿਮਟਿਆ ਖੜਾ। ਤੇ ਓਨਾ ਚਿਰ ਕਹਿੰਦੇ ਇਹ ਲਾਹੁੰਦੀ ਨਹੀਂ ਹੁੰਦੀ। ਇਹ ਕਮੈਂਟ ਕਰਕੇ ਜ਼ਰੂਰ ਦੱਸਿਓ।
ਲੈ ਮਿੱਤਰੋ, ਆਪਾਂ ਬਾਂਦਰ ਨੂੰ ਖਵਾਉਣਾ ਬਿਸਕੁਟ। ਲੈ ਫੜ, ਫੜ ਲੈ, ਫੜ ਲੈ, ਫੜ ਲੈ, ਲੈ ਲੈ, ਦੇਖੋ ਕਿਹੜਾ ਫੜੂਗਾ। ਲੈ ਮਾਰੋ ਛਾਲ, ਲੈ। ਏ ਵੈਰੀ ਗੁੱਡ। ਉਹ ਲੈ ਗਿਆ ਓਏ, ਦੋਨੇ ਹੀ ਲੈ ਗਿਆ ਫੜ ਕੇ। ਹੈਂ, ਦੇਖੋ ਐ ਚੱਲਦਾ ਕੰਮ। ਹੋਰ ਖਾਣਾ ਓਏ? ਇੱਕ ਇੱਕ ਕਰਕੇ ਖਾ ਲਾ ਪਤੰਦਰਾ। ਐ ਆ ਬਾਈ ਕੰਮ ਇਹਨਾਂ ਦਾ। ਆ ਦੂਜੇ ਹੋਰ ਆ ਗਏ, ਹੈ ਬਾਹਲੇ ਨੇ ਹਨਾ। ਹੋਰ ਆਊਗਾ। ਲੈ ਲੈ ਲੈ, ਤੂੰ ਵੀ ਫੜ ਲਾ। ਆਹ ਬਾਹਲਾ ਤੇਜ਼ ਆ, ਹੱਥ 'ਚ ਫੜ ਕੇ ਲਿਆਊ, ਦੇਖੀ ਚੱਲਿਓ। ਲੈ ਲੈ ਜਾ ਲੈ, ਦੇਖੀ ਉਹਨੂੰ ਕਿਵੇਂ ਕਰਦਾ। ਮਗਰ ਬੱਚਾ ਖੜਾ, ਉਹ ਬੱਚਾ ਕਿੰਨਾ ਸੋਹਣਾ ਦੇਖ। ਆ ਜਾ ਤੂੰ, ਆ ਜਾ, ਲੈ ਲੈ, ਤੂੰ ਲੈ ਜਾ ਫਿਰ, ਆ ਜਾ। ਦੇਖੀ ਚੱਲਿਓ ਬਈ ਕਿਹੜਾ ਫੜ ਕੇ ਲਿਆਊਗਾ, ਵੀਡੀਓ ਨੂੰ ਸਕਿੱਪ ਨਾ ਕਰਿਓ। ਆ ਜਾ, ਦੇਖੋ ਬਈ ਕਿਹਦੇ ਕਰਮਾਂ 'ਚ ਇਹ ਬਿਸਕੁਟ। ਆ ਜਾ, ਲੈ।
ਆ ਜਾ।
ਉਹਨੇ ਸਾਰੀ ਟੱਕਰ ਤੇ ਉਹ ਮਗਰ ਪੈ ਜਾਂਦਾ। ਆ ਜਾ, ਸ਼ੀਸ਼ਾ ਡਾਊਨ ਕਰੀਂ ਦੀਪ, ਸ਼ੀਸ਼ਾ ਡਾਊਨ ਕਰੀਂ, ਮੈਂ ਫੜਾਉਣਾ ਇਹਨੂੰ। ਲੈ ਲੈ ਫਿਰ, ਲੈ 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 ਜਾ, ਆ ਜਾ ਫਿਰ, ਆ ਜਾ, ਕੋਈ ਨਹੀਂ ਆਉਂਦਾ, ਆ ਜਾ, ਇਹਨੂੰ ਹੀ ਖਵਾਵਾਂਗੇ। ਆ ਜਾ, ਲੈ, ਦੇਖੀ ਚੱਲਿਓ। ਆ ਜਾ, ਕਿਹਨੂੰ ਦੇ ਦਾਂ? ਲੈ ਆਇਓ, ਲੈ ਤੂੰ ਲੈ ਜਾ, ਲੈ ਲੈ ਲੈ, ਲੈ ਜਾ, ਆ ਜਾ, ਗੁੱਸੇ ਕਿਉਂ ਨਾ, ਲੈ ਲੈ। ਉਹ ਤਾਂ ਉਹਦੀ ਲੈ ਗਿਆ ਸੀ ਫੜ ਕੇ। ਲੈ ਚੱਕ ਲੈ, ਆ ਵੀ ਲੈ ਜਾ, ਲੈ ਓਏ। ਐ ਆ ਬਾਈ ਕੰਮ ਕਾਰ ਇਹਨਾਂ ਦਾ। ਲੈ ਆ ਜਾ, ਆ ਵੀ ਲੈ ਜਾ, ਲੈ। ਬੱਚੇ ਆ ਬਾਈ, ਬੱਚੇ ਹੈ ਬਹੁਤ ਨੇ। ਲੈ ਆ ਵੀ ਖਾ ਲਾ, ਲੈ ਫਿਰ ਚੱਕ। ਇਹ ਸੇਵਾ ਬਾਈ ਆਪਾਂ ਬਹੁਤ ਕਰਦੇ ਆਂ। ਬਾਕੀ ਦੱਸਿਓ ਕਮੈਂਟ ਕਰਕੇ ਹਨਾ ਵੀ ਇਹ ਸੇਵਾ ਬੰਦਗੀ, ਅਸਲ ਬੰਦਗੀ ਬਾਈ ਇਹੀ ਹੈ। ਦੇਖੋ ਮਿੱਤਰੋ, ਆਪਾਂ ਬਾਈ ਇੱਥੇ ਧਰ ਤੇ ਹੈਂ, ਹੌਲੀ ਖਾ ਲਾ। ਦੇਖੀ ਕਿਹੜੇ ਲੋਟ ਖਾਈ ਜਾਂਦੇ ਨੇ, ਸਟਾਕ ਕਰਦਾ ਇਹ। ਹੈਂ, ਸਾਰੇ ਕੋਲ ਹੀ ਰੱਖ ਲਿਆ ਉਹਦੇ। ਜਾਊ ਕਿੱਥੇ ਲੈ ਕੇ? ਹੈਂ, ਜਾਊ ਕਿੱਥੇ ਲੈ ਕੇ? ਉਹ ਉਤਰਿਆ, ਹੋਰ ਉਤਰੇ। ਦੇਖ ਦੇਖ, ਇਹ ਉਹ ਫੜ ਲਿਆ, ਉਹ ਫੜ ਲਿਆ, ਉਹ ਫੜ ਲਿਆ ਓਏ ਉਹਨੇ। ਇੱਕ ਦੂਜੇ ਨਾਲ ਲੜਦੇ ਨੇ। ਹੈਂ, ਇਹ ਆ ਵੱਡਾ ਆ ਗਿਆ ਹੁਣ। ਧਰ ਕੇ ਆ ਦੀਪ, ਉੱਥੇ ਧਰ ਕੇ ਆ, ਧਰ ਕੇ ਆ, ਫੇਰ ਲਿਆਣਗੇ। ਇਹ ਲੜਦੇ ਹੀ ਬਾਹਲੇ ਨੇ ਯਾਰ। ਧਰ ਕੇ ਆਈਂ, ਧਰ ਕੇ ਆਈਂ। ਉਹ ਵੱਡਾ ਉਹ ਸਾਰਿਆਂ ਨਾਲੋਂ। ਇੱਥੇ ਧਰ ਦੇ, ਧਰ ਦੇ, ਆਪੇ ਹੀ ਖਾ ਲੈਣਗੇ। ਉਹ ਧਰ ਤੇ। ਹੈਂ, ਕੁਛ ਨਹੀਂ ਹੁੰਦਾ। ਆ ਜਾਓ, ਆ ਜਾਓ, ਆ ਜਾਓ, ਥੱਲੇ ਆ ਜਾ, ਲੈ ਪਰੇ ਹੋ ਜਾ। ਉਹ ਬੈਠੇ ਆ ਬਾਈ ਉੱਤੇ, ਹੌਲੀ ਹੌਲੀ ਆਉਣਗੇ ਥੱਲੇ। ਹੈ ਚੰਦਰੇ ਨੇ ਇਹ, ਰੱਜ ਗਏ ਤਾਂ ਨਾ ਓਏ, ਰਹਿੰਦੇ ਬਹੁਤ ਨੇ ਇੱਥੇ। ਆਉਣਗੇ, ਆਉਣਗੇ। ਉਹ ਆ ਗਿਆ, ਉਹ ਆ ਗਿਆ, ਉਹ ਆ ਗਿਆ, ਇਹ ਆ ਗਿਆ ਦੇਖ। ਐ ਕਿਉਂ? ਦੇਖ, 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 ਦਬਾ ਦਬ, ਦਬਾ ਦਬ, ਦਬਾ ਦਬ। ਐ ਆ ਬਾਈ। ਹੈਂ? ਹੋਰ ਲੈ ਆ ਦੇਖ, ਆ ਬੈਠਾ ਇੱਕ। ਹਾਂ, ਕੀ ਹੋ ਗਿਆ? ਹਾਂ, ਐ ਚੱਲਦਾ ਬਾਈ। ਠੀਕ ਐ, ਬਾਕੀ ਸਾਰੇ ਵੰਡ ਤੇ ਲੱਗ ਗਏ ਨਾ ਸਾਰੇ? ਸਾਰੇ।
ਆਉਂਦੇ ਹੋਏ ਹੋਰ ਲਿਆਵਾਂਗੇ ਪੰਜ ਚਾਰ ਪੈਕਟ।
ਹਾਂ, ਆਹ ਦੇਖੋ, ਉਹਦੇ ਕੋਲੇ ਬੱਚਾ, ਬੱਚੇ ਵਾਲੀ ਆ ਨਾ, ਉਹ ਲੈ ਗਈ ਦੇਖ।
ਹੈਂ? ਜਵਾਕ ਦੇਖ ਬਾਬਾ, ਜਵਾਕ ਨਹੀਂ ਛੱਡਦੀ।
ਜਵਾਕ ਨਹੀਂ ਛੱਡਦੀ, ਹਾਂ, ਐਂ ਰੱਖਦੀ ਆ।
ਐ ਆ ਬਾਈ ਸੈਣ ਆ ਇਹਨਾਂ ਦੀ। ਕਿੰਨੇ ਕੁ ਰਹਿ ਗਏ? ਬਾ ਖੋਲ ਦੇ, ਖੋਲ ਦੇ, ਧਰ ਦੇ ਇੱਥੇ, ਇਹਨਾਂ ਨੂੰ ਖਵਾ ਦੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਲੈ ਜਾਓ, ਲੈ ਜਾਓ। ਆ ਦੇਖੋ ਮਿੱਤਰੋ, ਆਪਾਂ ਇੱਥੇ ਧਰਤੇ। ਆ ਜਾਓ, ਆ ਜਾਓ, ਆਪਾਂ ਨੂੰ ਦੂਰ ਹੋਣਾ ਪਊਗਾ। ਹੈਂ? ਇਕੱਠੀ ਚੱਕਣਗੇ, ਆਪਾਂ ਨੂੰ ਦੂਰ ਹੋਣਾ ਪਊਗਾ। ਆਇਆ ਬਾਈ, ਇੱਥੇ ਬਾਂਦਰ ਬਹੁਤ ਨੇ। ਲੈ ਦੂਰ ਹੋ ਜਾ ਹੁਣ। ਆ ਜਾਓ, ਚੱਕ ਲਓ ਜਿਹਨੇ ਚੱਕਣਾ। ਆ ਆ ਗਿਆ ਓਏ, ਆਹ ਬੜਾ ਤੇਜ਼ ਆ, ਦੇਖੀ। ਦੇਖੋ ਬਾਈ, ਇੱਕ ਇੱਕ ਚੱਕ ਚੱਕ ਲੈ ਜਾਂਦਾ। ਕਿੰਨੇ ਇਕੱਠੇ ਕਰਤੇ। ਇਹ ਚੱਕੋ ਬਾਈ, ਸਾਰਾ ਲੱਗ ਗਿਆ ਰਸ਼।
ਪ੍ਰਧਾਨ ਆ ਦੇਖੀ, ਉੱਤੇ ਬਹਿ ਗਿਆ ਓਏ।
ਹੋਰ ਆ।
ਉੱਤੇ ਬਹਿ ਗਿਆ ਅੱਗੇ।
ਸਾਰੇ ਐ ਬਹਿ ਜਾਂਦੇ ਨੇ। ਲੈ ਮਿੱਤਰੋ, ਤੁਹਾਨੂੰ ਘੈਂਟ ਚੀਜ਼ ਦਿਖਾਈ ਆ। ਤੇ ਆਹ ਸੇਵਾ ਬਾਈ, ਜਦੋਂ ਵੀ ਤੁਸੀਂ ਰੋਡ ਤੋਂ ਲੰਘਦੇ ਹੁੰਦੇ ਹੋ ਨਾ, ਇਹ ਜ਼ਰੂਰ ਕਰਿਆ ਕਰੋ, ਤੁਹਾਡੇ ਕੋਲੇ ਕੁਝ ਵੀ ਆ, ਕਿਉਂਕਿ ਭਾਈ ਇਹਨਾਂ ਨੇ ਕਿਹੜਾ ਕਿਤੋਂ ਹੋਣਾ ਉਹ ਕਰਨਾ, ਇਹਨਾਂ ਦੀ ਸੇਵਾ ਹੀ ਹੁੰਦੀ ਆ ਇਹ।
ਜ਼ਰੂਰ ਕਰਕੇ
ਤੇ ਵੀਡੀਓ ਖੇਰੋ ਸ਼ੇਅਰ। ਧੰਨਵਾਦ। ਆਪਾਂ ਪਹੁੰਚ ਗਏ ਬਈ ਨਾਭੇ। ਕਿੱਥੇ ਜਾ ਰਹੇ ਦੀਪ?
ਸਿਆਮਾ ਅਤਰ।
ਸਿਆਮਾ ਅਤਰ ਵਾਲਿਆਂ ਦੇ ਬਾਈ। ਲੈ ਮਿੱਤਰੋ, ਆਪਾਂ ਇਹਦੀ ਪ੍ਰਮੋਸ਼ਨ ਕਰਦੇ ਆ। ਤੇ ਕਿੰਨਵੀਂ ਵਾਰ ਆ ਰਹੇ ਆ ਬਈ ਇਹਨਾਂ ਕੋਲੇ ਤੂੰ?
ਬਾਈ, ਲਗਭਗ ਜਿੰਨੀਆਂ ਪੰਜਾਬ ਦੀਆਂ ਬ੍ਰਾਂਚਾਂ ਨੇ, ਆਪਾਂ ਸਾਰੀਆਂ ਦੀ ਕੀਤੀ ਆ।
ਅੱਛਾ।
ਇਹ ਪੰਜਾਬ ਦਾ ਨੰਬਰ 1 ਬ੍ਰਾਂਡ ਆ ਸਿਆਮਾ ਅਤਰ।
ਠੀਕ ਹੈ।
ਜਿਹਦੇ ਵਿੱਚ 1% ਵੀ ਕੈਮੀਕਲ ਨਹੀਂ ਹੁੰਦਾ।
ਆਪ ਤਿਆਰ ਕਰਦੇ ਆ?
ਆਪ ਤਿਆਰ ਕਰਦੇ ਆ। ਪਿਓਰ ਇੱਤਰ, ਊਦ, ਪਰਫਿਊਮ ਜਮਾ ਬਿਲਕੁਲ 100% ਪਿਓਰ ਹੁੰਦੇ ਆ।
ਅੱਛਾ। ਪਿਓਰ ਹੁੰਦੇ।
1% ਵੀ ਸਾਈਡ ਇਫੈਕਟ ਨਹੀਂ ਕਰਦੇ।
ਲੋਕੇਸ਼ਨ ਕੀ ਹੈ ਇਹਦੀ?
ਲੋਕੇਸ਼ਨ ਹੈਗੀ ਆ ਬਾਈ ਨਾਭਾ ਥੂਹੀ ਚੌਂਕ ਆ। ਆਹ ਥੂਹੀ ਨੂੰ ਰਸਤਾ ਜਾਂਦਾ, ਇਹਨੂੰ ਥੂਹੀ ਚੌਂਕ ਕਹਿੰਦੇ ਆ।
ਥੂਹੀ ਚੌਂਕ।
ਹਾਂ।
ਸੋ ਮਿੱਤਰੋ, ਆਪਾਂ ਚੱਲਦੇ ਆਂ ਬਾਈਆਂ ਕੋਲੇ, ਤੁਹਾਨੂੰ ਦਿਖਾਉਣੇ ਆ ਵੀ ਵਿੱਚੋਂ ਕੀ ਕੋਈ ਸਿਸਟਮ ਹੈ। ਇੱਕ ਮੁੰਡਾ ਆਪਣੇ ਨਾਲ ਇਹ ਆ, ਠੀਕ ਆ। ਐ ਚੱਲਦਾ ਕੰਮ ਕਾਰ, ਬਾਕੀ ਕਸਟਮਰ ਖੜੇ ਹੀ ਰਹਿੰਦੇ ਨੇ। ਠੀਕ ਆ, ਦੇਖੋ ਬਾਕੀ ਘੈਂਟ ਚੀਜ਼ ਬਣੀ ਹੋਈ ਆ ਬਾਈ, ਇੱਥੇ ਹੀ ਤਿਆਰ ਹੁੰਦੀਆਂ ਸਾਰੀਆਂ ਦਵਾਈਆਂ।